ਉਹ ਵੋਟਾਂ ਦਾ ਕਿਵੇਂ ਕਰੇਗਾ ਫਿਰ?
ਮੈਂ ਤਾਂ ਆਪ ਕਾਗਜ਼ ਭਰੂ।
ਉਹ ਪਹਿਲੀ ਸੱਤ ਜਣੇ ਭਰੀ ਬੈਠੇ ਨੇ।
ਸੱਤ ਜਿੱਥੇ ਸੱਤ ਹਾਰ ਕੇ ਭਾਵੇਂ ਮੈਂ ਹਾਰ ਜੂ, ਉੱਥੇ ਕੀ ਫਰਕ ਮੈਂ ਫਿਰ ਉੱਥੇ ਕੋਈ ਫਰਕ ਪੈਂਦਾ?
ਕਮਾਲ ਦੀ ਗੱਲ ਹੈ।
ਅਸੀਂ ਕਰ ਦਿਆਂਗੇ।
ਤੁਸੀਂ
ਬਾਹਰ ਦਾ ਉਹ ਤੈਨੂੰ ਕੌਣ ਲਾਉਂਦਾਗਾ?
ਸੱਤ ਨੂੰ ਕਿਹਨੇ ਠਾਇਆ ਭਾਈ? ਤੂੰ ਪਹਿਲਾਂ ਗਿਆ ਕੋਈ ਘਰੇ ਕਿਸੇ ਦੇ?
ਕਰੇ ਰਹਿ ਕਰੀਏ ਭਰਜਾਈ ਨਾਲ।
ਮੈਂ ਰਹਿ ਰੂ ਦਾ ਨਹੀਂ, ਪਹਿਲਾਂ ਸੱਤ ਨੂੰ ਕਿਹਨੇ ਠਾਇਆ? ਅੱਠਵਾਂ ਮੈਂ ਭਰੂ, ਫਿਰ ਕੀ ਕੋਈ ਫਰਕ ਪਈ?
ਆਹ ਦੇਖ ਲੈ ਚਾਚਾ।
ਸਾਡੇ ਵਾਲਾ ਅਸੀਂ ਤਾਂ ਕਰਦੇ ਆ ਖੜਾ ਵੀ ਜਿੱਥੇ
ਕਿੰਨੇ ਨੰਬਰ ਬਾਹਰ ਤੋਂ ਆ ਇਹ ਘਰ ਨੂੰ ਫਿਰਦਾ।
ਇੱਕ ਵਾਰ ਦੇ ਵਿੱਚ ਦੋ ਹੋ ਜਾਣਗੇ ਤਾਂ ਕੀ ਹੈ?
ਤੁਸੀਂ ਸਾਰੇ ਕੋਈ ਵੀ ਨਹੀਂ ਜਿੱਤਦਾ।
ਉਹ ਜਿੱਤੂ ਤਾਂ ਹੈਗਾ, ਇੱਕ ਤਾਂ ਜਿੱਤੂ ਆ।
ਇੱਕ ਤਾਂ ਇੱਕ ਤਾਂ ਦੇਖ ਬਣਨਾ ਹੀ ਬਣਨਾ।
ਇੱਕ ਤਾਂ ਬਣਨਾ ਹੀ ਬਣਨਾ ਯਾਰ।
ਹੈਂ? ਉਹ ਦੂਜੇ ਆਪੇ ਲੜੀ ਜਾਣਗੇ, ਐ ਨਹੀਂ ਪਤਾ ਮੇਰੇ ਵਰਗੇ ਲਈ ਉੱਥੇ ਕੱਲਾ।
ਉਹ ਦੂਜੇ ਆਪੇ ਲੜੀ ਖੜਾ।
ਉਹ ਸਾਰੇ ਮਲੰਗ ਖੜੇ ਕਰ ਲਏ।
ਐਤਕੀ ਕਿਸੇ ਨੂੰ ਨਹੀਂ ਕਰਿਆ, ਆਪੋ ਆਪ ਭਰਦੇ ਨੇ। ਆਪ ਭਰ ਕੇ ਆਵਾਂਗੇ ਭਾਈ, ਅੱਜ ਜਾਣੇ ਆ।
ਉਹ ਐਵੇਂ ਕਰਿਓ, ਜਿੱਤੂਗਾ ਤਾਂ ਇੱਕੋ ਹੀ, ਤੁਸੀਂ ਆਪਦੀਆਂ ਚੱਕ ਕੇ ਸੰਦੂਖੜੀਆਂ ਘਰੇ ਆ ਜੀ। ਹੋਰ
ਉਹ ਯਾਰ ਕਿਸੇ ਨੂੰ ਨਹੀਂ ਕਰਿਆ ਐਤਕੀ ਕਿਸੇ ਨੇ।
ਜਿੱਥੇ ਦੂਜੇ ਖੜੇ
ਉਹ ਸਰਬਸੰਮਤੀ ਕਰ ਲੋ।
ਸਰਬਸੰਮਤੀ।
ਉਹ ਵਾਹ, ਉਹ ਠੇਕੇਦਾਰ ਆ ਗਏ ਆ।
ਮੇ- ਮੇਰੇ ਪਹਾਰ ਮੈਂ
ਗੱਲ ਸੁਣੋ, ਸਰਪੰਚੀ ਜਿੰਨੇ ਵੀ ਸਰਪੰਚ ਆ, ਸਭ ਨੂੰ ਜਿਤਾਵਾਂਗੇ, ਇੱਕ ਨੂੰ ਨਹੀਂ ਹਾਰਨ ਦਿੰਦੇ। ਜਿੰਨੇ ਵਿਹੜੇ ਦੇ ਉੱਠਣਗੇ ਸਾਰੇ ਘਰਾਂ ਦੇ।
ਫਿਰ ਤਾਂ ਸੱਤ ਅੱਠ ਸੱਤ ਅੱਠ ਖੜੇ ਹੋਣ।
ਹਾਂ।
ਸੱਤ ਸੱਤ ਹੋ ਗਏ, ਸੱਤ।
ਸੱਤਾਂ ਨੂੰ ਜਿਤਾਉਣਾ ਐਤਕੀ।
ਆਪਣੇ ਬਾੜ ਕਿੰਨੇ ਨੇ?
ਸੱਤ ਵਾਰ।
ਚੌਦਾਂ ਬੰਦੇ, ਚੌਦਾਂ ਠਾਓ, ਚੌਦਾਂ ਠਾਓ, ਦੋ ਦੋ ਠਾਓ ਇੱਕ ਇੱਕ।
ਸੱਤਾਂ ਨੂੰ ਜਿਤਾਉਣਾ, ਜਿਹੜਾ ਸੱਤੇ ਖੜਾ ਬੱਚੇ
ਮੁਕਾਬਲਾ ਤਾਂ ਹੋਵੇ ਭਾਵੇਂ ਦੋ ਦੋ ਠਾਓ ਇੱਕ ਇੱਕ ਬਾੜ, ਲੱਗ ਜੂ ਪਤਾ।
ਜੇ ਘੱਟ ਦੇਖਣਾ ਪਤਾ ਤਾਂ ਲੱਗੇ ਕਿਹਦੇ ਬੰਨੇ ਵੋਟਾਂ ਪੈਂਦੀਆਂ।
ਭੁਜੀਆ ਬਣਾ।
ਤੇਰਾ ਇਹਨੇ
ਪਤਾ ਤਾਂ ਪਤਾ ਤਾਂ ਲੱਗੇ, ਦੋ ਖ- ਖੜੇ ਕਰੋ, ਪਤਾ ਤਾਂ ਲੱਗੇ।
ਤੂੰ ਹੋ ਜਾ।
ਮੈਂ ਤਾਂ ਮੈਂ ਤਾਂ ਪਾਤੀਆਂ ਵੋਟਾਂ ਜਿੱਧਰ ਪਾਉਣੀਆਂ ਪਾਤੀਆਂ, ਪਤਾ ਕਰਾਇਆ ਕੰਮ।
ਆਏ ਨਹੀਂ ਨਾ ਪਾਤੀਆਂ।
ਤੂੰ ਹੋ ਜਾ।
ਉਹ ਆ ਗਿਆ, ਉਹ ਆ ਗਿਆ ਸਰਪੰਚ ਇੱਕ ਉਹ ਆਉਂਦਾ।
ਆਪਾਂ ਤਾਂ ਕਰਤਾ ਕੰਮ ਜਿੱਧਰ ਕਰਨਾ ਸੀ। ਮੈਂ ਕਿਹਾ ਭਾਈ ਜ਼ਰੂਰ ਆ।
ਆ ਜਾ, ਆ ਜਾ। ਜਾ ਭਾਈ ਨੀਰੂ ਬਾਜਵਾ ਨੂੰ ਤੇ ਜਾਂ ਤੂੰ ਖੜਾ ਹੋ।
ਜਾਂ ਤੁਸੀਂ
ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਾਂ ਸਰਪੰਚੀ ਦੇ ਵਿੱਚ ਉੱਠ ਰਹੇ ਹਾਂ।
ਠੀਕ ਹੈ ਜੀ।
ਵੀ ਮੇਰਾ ਸਹਿਯੋਗ ਦੇਣਾ।
ਆ ਨਾਮਾ ਇੱਕ ਹੋਰ ਆ ਗਿਆ।
ਹੋਰ ਆ ਗਿਆ ਜੀ, ਆ ਇੱਕ ਹੋਰ ਆ ਗਿਆ।
ਨਵਾਂ ਹੋਰ ਆ ਗਿਆ।
ਸਹਿਯੋਗ ਜ਼ਰੂਰ ਦੇਣਾ ਕਿਰਪਾ ਕਰਕੇ। ਸਾਰਿਆਂ ਨੂੰ ਬੇਨਤੀ ਹੈ ਕਿ ਐਤਕੀ ਆਪਾਂ ਨੇ ਕਾਗਜ਼ ਭਰਨੇ ਨੇ ਜੀ।
ਗਾਹਾਂ ਭੇਜ ਰਹੇ।
ਤੇ ਵੋਟ ਪਾਉਣੀ ਹੈ ਤਾਂ ਵੀ ਚਾਚਾ ਵੋਟ ਪਾਈ ਮੈਂ ਭਰੂੰਗਾ ਅੱਜ।
ਵੋਟ ਪਾਇਓ, ਵੋਟ ਆਪਾਂ ਨੂੰ ਵੋਟ ਆ, ਆਪਾਂ ਖੜੇ ਹੋ ਗਏ।
ਅੱਜ ਆਪਾਂ ਭਰਾਂਗੇ।
ਛੱਤਰ ਦਾ ਤੇਰੇ ਘਰੇ ਪੈ- ਪੈਂਦੇ ਨੇ ਓਏ।
ਉਹ ਛੱਤਰ ਪੈਂਦੇ ਕਿਤੇ ਨਹੀਂ, ਤੇਰੇ ਨਹੀਂ ਪਏ, ਤੂੰ ਪਹਿਲਾਂ ਤੂੰ
ਹੁਣ ਨਹੀਂ ਪੈਂਦੇ ਤੇਰੇ।
ਤੇਰੇ ਭਾਵੇਂ ਹਾਰ ਪਾਏ ਸੀ ਨੋਟਾਂ ਦੇ ਹੈਂ ਤੇਰੇ
ਉਹਦਾ ਪੈਂਦੇ ਆ ਇਹ, ਉਹਦਾ ਯਾਰ ਪੈਂਦੀ ਹੈ, ਉਹਦਾ ਚੱਲਦੀ ਹੈ।
ਤੇਰੇ ਇਹਦੇ ਹੁਣ ਤੱਕ ਪਈ ਜਾਂਦੇ ਨੇ।
ਘਰੇ ਵੀ ਨਹੀਂ ਪੁੱਛਦਾ।
ਪੈਂਦੇ, ਉਹਦਾ ਬਾਹਰ
ਸਾਡੇ ਤਾਂ ਪੰਦਰਾਂ ਦਿਨ ਦੀ ਚਾਹ ਬਣਦੀ ਸੀ ਰੋਜ਼।
ਸਾਰੇ ਹੀ ਬੰਦੇ ਆ।
ਓਏ ਇਹ ਤਾਂ ਮੰਨਣ ਵਾਲੀ ਗੱਲ ਹੈ, ਜਿਹਦੀ ਘਰੇ ਨਹੀਂ ਬਣਦੀ ਉਹ ਬਾਹਰ ਹੀ।
ਬਾਹਰ ਜਾਂਦੇ ਨੇ ਲੋਕ ਬਾਹਰ।
ਕਿੱਥੇ ਬਣੂਗੀ? ਸਹੀ ਗੱਲ ਹੈ।
ਉਹਦੀ ਬਾਹਰ।
ਆਇਆ ਕਰ, ਅੱਜ ਤੂੰ ਭਰੇ ਨਾਲੇ ਮੈਂ ਭਰਾ, ਦੇਖਾਂ ਕਿਹੜਾ ਜਿੱਤੂ ਆ ਜਾ ਤੇ ਇੱਥੇ ਤੂੰ ਛੀ
ਇਹਨਾਂ ਜਿੱਤਣ ਦੇਣਾ ਨਹੀਂ।
ਸੱਤ ਨਾਲ ਦਾ ਮੈਂ
ਮੈਂ ਤੇਰੇ ਨਾਲ ਮੇਰਾ ਹੋ ਗਿਆ ਬਾਅਦ, ਤੂੰ ਚੱਲ ਚੱਲ ਉੱਥੇ ਆ ਜਾ।
ਆਪਾਂ ਨੇ ਭਰੀ
ਦੇਖ ਤੂੰ ਜਿਹੜੇ ਪਹਿਲਾਂ
ਉਹ ਜੰਟ ਦਾ ਕਹਿੰਦਾ ਜਿਤਾਉਣਾ ਨਹੀਂ, ਪਿੰਡ ਚ ਕਹੀ ਜਾਂਦਾ ਜੰਟ ਨੂੰ ਜਿਤਾਉਣਾ, ਜੰਟ ਨੂੰ ਜਿਤਾਉਣਾ।
ਮੈਂ ਤਾਂ ਇਹਨੂੰ ਕਿਹਾ ਵੀ ਤੁਸੀਂ ਨੇ ਜਿਹੜੇ ਪਹਿਲਾਂ ਵਾਲੇ ਤੁਸੀਂ ਤਾਂ ਗਏ ਬਸ।
ਓ ਯਾਰ ਮੈਂ ਤਾਂ ਦਸ ਸਾਲ ਕਰ ਲਈ, ਹੁਣ ਤੂੰ ਲਾ ਰੰਗ ਜਾ ਕੇ।
ਦਸ ਦਸ ਚੰਗੀ ਆਈ ਜੀ ਪੰਚਾਇਤ ਬਣੀ ਆ, ਸਾਰੇ ਸਰਪੰਚੀ ਮਾਰਤੇ।
ਹੋਰ।
ਸਾਰੀ ਪੰਚਾਇਤ ਪਹਿਲਾਂ ਤੁਹਾਡੇ ਵਾਲਾ ਕਰੂੰਗਾ ਜਿੱਥੇ ਸਾਡੇ ਨਾ ਇਹ ਗੱਲ ਆ ਖੜੇ
ਦੇਖੋ ਸੋਮਵਾਰ ਮੰਗਲਵਾਰ ਤੱਕ ਕਾਗਜ਼ ਭਰੇ ਜਾਣਗੇ।
ਮੰਗਲਵਾਰ ਤੱਕ।
ਮੰਗਲਵਾਰ ਤੱਕ ਕਾਗਜ਼ ਭਰੇ ਜਾਣਗੇ ਤੇ ਪੰਦਰਾਂ ਤਰੀਕ ਨੂੰ ਇਹਦੀਆਂ ਵੋਟਾਂ ਨੇ ਸਾਰੀਆਂ।
ਯਾਰ ਕਾਗਜ਼ ਤਾਂ ਦੇਖ
ਸਾਰਿਆਂ ਨੂੰ ਬੇਨਤੀ ਹੈ ਵਧੀਆ ਅਹ, ਸਹਿਯੋਗ ਦੇਣਾ ਨੋਟ ਨਾਲ ਵੋਟ ਨਾਲ।
ਕਿਹਦਾ ਕਿਹਦਾ ਦੇਈਏ ਸਾਹਿਬ?
ਸਹਿਯੋਗ ਜਿਹੜੇ ਤੁਹਾਡੇ ਕੋਲ ਆਉਣਗੇ ਉਹਨਾਂ ਨੂੰ ਵੀ ਕਹਿਣਾ ਵੀ ਭਾਈ ਆਵਾਂਗੇ।
ਚੌਦਾਂ ਨੇ। ਚੌਦਾਂ ਨੇ ਪੰਦਰਵਾਂ ਮੈਂ ਹੋਈ ਇਹਨਾਂ ਨੇ।
ਅੱਠ ਤਾਂ ਆਪਣੋ ਹੀ ਪਹਿਲਾਂ ਕਿਹੜਾ ਮਾਰ ਗਏ।
ਫਿਰ ਨੌਵਾਂ ਮੈਂ ਆ ਗਿਆ, ਮੇਰੇ ਨਾਲ ਕਿਹੜਾ ਕੁਝ ਹੋ ਜੂ?
ਹਾਂ, ਇਹਦੇ ਨਾਲ ਕੀ ਦੁਸ਼ਮਣੀ?
ਮੇਰੇ ਨਾਲ ਕੀ ਹੋ ਜੂ? ਨੌਵਾਂ ਮੈਂ ਆ ਗਿਆ ਜੀ ਹੈ। ਅੱਠ ਉਹਨਾਂ ਨੂੰ ਵੀ ਦੇਖੋਗੇ, ਨੌਵਾਂ ਮੈਨੂੰ ਦੇਖੋ।
ਘਰ ਘਰ ਦਾ ਕਰ ਲਓ, ਮੰਦਰ ਲੱਗਿਆ ਲੋੜ ਹੀ ਨਹੀਂ। ਘਰੇ ਹਰੇਕ ਬੰਦਾ ਉਹ ਕਰ ਲਿਆ ਕਰੋ।
ਨਹੀਂ ਬਾਕੀ ਆਇਆ ਤੁਹਾਡੇ ਨਾਲ ਕੰਮ ਕਰਾਵਾਂਗੇ।
ਫਿਰ ਚੱਕ ਕੇ ਸਨੂਖੜੀਆਂ ਜਾਂ ਮੋਢੇ ਤੇ ਆਏ ਆਉਂਗੇ ਜਿਵੇਂ ਭਈਆ ਫੱਕ ਲਈ ਜਾਂਦਾ ਹੁੰਦਾ।
ਯਾਰ ਉਹਦਾ ਵੱਖਰੀ ਗੱਲ ਹੈ।
ਮੈਂ ਤੂੰ ਆਇਆ ਦੱਸਤਾ ਕਿਹੜਾ ਜਿੱਤੂਗਾ ਇਹਦੇ ਵਿੱਚ, ਉਹ ਜਿੱਤੂਗਾ ਜਿਹੜਾ ਜਿਹੜੀ ਨੂੰ ਪੁੱਛਦਾ।
ਸਾਡੇ ਬਾੜ ਚ ਬਲਦੇਵ ਨੂੰ ਕਰੋ ਯਾਰ, ਅਸੀਂ ਸਾਰਿਆਂ ਨੂੰ ਕਿਸੇ ਨੂੰ ਨਹੀਂ ਹੋਣ ਦੇ, ਬਲਦੇਵ ਨੂੰ ਸਾਡੇ ਨੂੰ ਦੇ ਦਿਓ। ਉੱਠਣਾ ਬੰਦੇ ਸਾਡੇ ਬਾੜ ਚ
ਕਿਉਂ ਸਾਡੇ ਘਰੇ ਲੜਾਈ ਪਾਉਣੇ ਓਏ?
ਇਹਨੂੰ ਆ ਵੀ ਮੈਨੂੰ ਖੜਾ ਕਰਨਾ, ਇਹਨੂੰ ਬਲਦੇਵ ਨਾਲ ਪੰਗਾ ਲੈਣਾ ਵੀ ਇਹਨੂੰ ਆ ਵੀ ਮੈਨੂੰ ਖੜਾ।
ਇਹਨੂੰ ਬਲਦੇਵ ਨੂੰ, ਇਹਨੂੰ ਤਾਂ ਐ ਵੀ ਬਲਦੇਵ ਹੋ ਨਾ ਜਾਵੇ ਪਹਿਲਾਂ ਕਹਿ ਕੇ ਹਟੀ ਸੀ ਗੱਲ।
ਸਾਡੇ ਬਾਹਰ ਚ ਖੜਾ ਕਰਾਂਗੇ ਅਸੀਂ, ਤੁਹਾਡੇ ਬਾਹਰ ਚ ਕਿਉਂ ਪੰਗਾ ਪਾਵਾਂਗੇ?
ਅਸੀਂ ਇਹ ਕਹਿ ਕੇ ਮੈਂ ਤੇਰਾ ਨੰਬਰ ਉਹੀ ਦੇ ਦੂੰ।
ਆ ਮੋਟਰੋ ਤੁਸੀਂ ਵੀ ਇੱਧਰ ਆ ਜਾਓ।
ਇੱਕ ਪੱਚੀ ਲੱਖ ਦੇ ਤੱਕ ਭਾਈ ਨੇ।
ਦੇਈ
ਕਿੰਨਾ?
ਪੱਚੀ ਲੱਖ।
ਗੁਰੂ ਘਰ ਨੂੰ ਪੱਚੀ ਪੁੱਚੀ ਤਾਂ ਹੈ ਨਹੀਂ ਭਾਈ, ਅੱਧੀ ਕਨਾਲ ਆਪਣੇ ਤਾਂ ਉਹ ਦੇ ਦਾਂਗੇ ਆਪਾਂ ਤਾਂ ਆਪਦੇ ਨਾਲ ਮੇਰੇ ਨਾਲ।
ਓਏ ਐਂ ਕਰੋ ਓਏ।
ਉਹ ਇੱਕ ਇੰਨੀ ਗੱਲ ਹੈ ਜੇ ਸਾਡੇ
ਮੇਰੇ ਮੇਰੇ ਸੁਣੋ ਗੱਲ।
ਉਹ ਪੈਂਤੀ ਲੱਖ
ਇਹਦੇ ਕੋਲੇ ਦੋ ਚਾਰ ਕਿੱਲੇ ਹੈਗੇ ਨੇ।
ਅੱਛਾ।
ਤਰਸ਼ੇਮ ਲਵੇ।
ਹਾਂ।
ਦੋ ਚਾਰ ਕਿੱਲੇ ਹੈਗੇ ਨੇ, ਇਹਨੂੰ ਮਾਂਜੋ ਉਧਰ।
ਨਾ ਇਹਨੂੰ।
ਉਹ ਬਲਦੇਵ ਚੰਗੇ ਜਿਹੇ ਬੰਦੇ ਨੂੰ ਉਠਾ ਲਓ ਜਿਹਦੇ ਕੋਲੇ ਦਸ ਰੁਪਏ ਹੈਗੇ ਨੇ।
ਚੰਗੇ ਪੜ੍ਹੇ ਲਿਖੇ ਬੰਦੇ ਨੂੰ, ਪੜ੍ਹੇ ਲਿਖੇ ਬੰਦੇ ਨੂੰ।
ਜੇ ਕਿਸੇ ਨੂੰ ਹੌਲਾ ਕਰਨਾ ਤਾਂ ਉਹਨੂੰ ਉਠਾਓ।
ਹਾਂ, ਉਹਨਾਂ ਦੀ ਮੰਜੀ ਠੋਕੋ ਕਿਸੇ ਦੀ।
ਚੌਦਾਂ ਦਾ ਬਾਹਰੋਂ ਆ ਬੰਦਾ
ਓਏ ਉਹ ਨੰਬਰਦਾਰ ਨੂੰ ਉਠਾ ਦਿੰਦੇ ਓਏ, ਕੁਝ ਨਹੀਂ ਹੁੰਦਾ ਹੈਗਾ।
ਨੰਬਰ ਦਾ
ਉਹਦੇ ਕੋਲੇ ਚਾਲੀ ਬੇੜੀ ਕਿੱਲੇ ਨੇ।
ਹਾਂ, ਉਹ ਸੌਖਾ ਰੋਟੀ ਖਾਂਦਾ ਨਾ ਉਹ।
ਹਾਂ, ਨੰਬਰਦਾਰ ਨੂੰ ਉਠਾਓ। ਰੋਟੀ ਸੌਖੀ ਖਾਂਦੇ ਨੇ ਉਹ।
ਹਾਂ।
ਲੈ ਭਰਾਵੋ, ਮੈਂ ਤਾਂ ਤੁਹਾਨੂੰ ਕਹਿਣਾ ਸੀ ਵੋਟ ਪਾ ਦਿਓ ਬਸ ਅਮ, ਵੀ ਸਾਰੇ ਆਪਾਂ ਕਾਗਜ਼ ਭਰਨ ਜਾਣਾ, ਉਹ ਮੇਰੇ ਨਾਲ
ਕਿਹਨੂੰ ਕਿਹਨੂੰ ਪਾਵਾਂਗੇ ਭਾਈ? ਹਰੇਕ ਹਰੇਕ ਕਿਹਨੂੰ ਕਿਹਨੂੰ ਪਾਵਾਂਗੇ?
ਭਾਈ ਨਹੀਂ ਨਹੀਂ, ਉਹਦੇ ਦਾ ਤੈਨੂੰ ਦੱਸਿਆ ਨਹੀਂ, ਅੱਜ ਤੈਨੂੰ ਵੋਟਾਂ ਮਿਲਿਆ।
ਅੱਜ ਤੈਨੂੰ ਵੋਟਾਂ ਮਿਲੇ।
ਯਾਰ ਹੁਣ ਵ- ਵੋਟਾਂ ਵੇਲੇ ਤਾਂ ਹਰੇਕ ਹੀ ਆਉਂਦਾ ਹੈ।
ਤੇ ਉਹ ਜਿਹੜੀ ਜਿਹੜਾ ਸਾਡੇ ਪਹਿਲਾਂ ਰਿਲੇਸ਼ਨ ਨੇ ਇਹਨਾਂ ਦਾ ਹੀ ਕਰੀਏ।
ਤੁਸੀਂ ਯਾਰ ਗੱਲ ਸੁਣੋ, ਜੇ ਪਾਉਣੀ ਹੋਈ ਪਾ ਦਿਓ, ਨਹੀਂ ਪਾਉਣੀ ਹੋਈ ਨਾ ਪਾਇਓ, ਅਸੀਂ ਆਪੇ ਜਿੱਤ ਜਾਂਗੇ।
ਤੂੰ ਜਿੱਤ
ਸਾਡੇ ਚ ਦਮ ਹੈਗਾ ਇੰਨਾ ਕੁ।
ਹੁਣ ਤਾਂ ਜ਼ਰੂਰ ਪਾਵਾਂਗੇ
ਇੰਨਾ ਕੁ ਦਮ ਹੈਗਾ ਸਾਡੇ 'ਚ, ਜਿੱਤ ਜਾਂਗੇ ਆਪੇ।
ਫੇਰ ਤਾਂ ਜ਼ਰੂਰ ਉੱਥੇ
ਆਹੋ, ਇਹੋ ਜਿਹੀ ਕੀ ਗੱਲ ਕਰਤੀ ਤੁਸੀਂ?
ਧਰ ਲਈ ਸਲੂਕੜੀ ਲਿਆ ਕੇ।
ਆਹੋ, ਧਰਾਂਗੇ, ਤੁਸੀਂ ਵੀ ਆ ਜਾਓ।
ਬਣਾਵਾਂਗੇ ਸਰਪੰਚ ਇਹਨੂੰ।
ਇਹਦੀ ਰਾਤ ਬਣੇ ਪਿਆ ਇਸ ਹਿਸਾਬ ਨਾਲ ਫਿਰ।
ਆਪ ਹੀ ਹਰਦਾ ਯਾਰ ਨੇ ਫਿਰ।
ਇਹ ਨਹੀਂ ਹਰਦਾ ਇਹਦਾ।
ਤੂੰ ਨਹੀਂ ਹਰਦਾ ਹੁਣ, ਤੂੰ ਤਾਂ ਬਣੇ ਪਿਆ ਬਸ।
ਫੱਕ- ਜਿਵੇਂ ਭਈਏ ਫੱਕ ਲੈ ਕੇ ਹੁੰਦੇ ਨੇ, ਐ ਲੈ ਕੇ ਉਹ
ਹਾਂ, ਆ ਸਾਡੀ ਸਲਾਹ ਸੀ ਨੀਰੂ ਬਾਜਵਾ ਨੂੰ ਬਣਾ ਦਾਂਗੇ ਵੀ ਪਾ ਦਾਂਗੇ ਵੋਟਾਂ ਉਹਨੂੰ। ਹੋ ਗਿਆ ਬਲਦੇਵ ਵੀ। ਇਹ ਕਿਹੜੇ ਨੇ ਇਹ ਮੈਂਬਰੀ ਦੇ ਲਾਇਕ ਹੋ ਜਾਂਦਾ।
ਓਏ ਐ ਐਨਕਾਂ ਜਿਹੜੇ ਨੂੰ ਦਿੰਦੇ ਆ ਛੋਲੇ ਹੋਏ, ਤੂੰ ਭਰ ਕਾਗਜ਼।
ਕਿਹਨੂੰ?
ਆ ਜਿਹੜਾ ਕਹਿੰਦਾ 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 ਮੈਂ ਆਪਦੀ ਜਿੱਤ ਜੂ, ਆਪੀ ਜਿੱਤ ਜੂ।
ਓਏ ਬਾਈ ਕਾਗਜ਼ ਤਾਂ ਮੈਂ ਭਰੂ, ਮੈਂ ਤਾਂ ਛੇ ਮਹੀਨੇ ਹੋ ਗਏ ਤਿਆਰੀ ਕਰੀ ਨੂੰ। ਕਾਗਜ਼ ਤਾਂ ਮੈਂ ਦੇਖ ਭਰੂੰਗਾ।
ਹੋਰ ਐ ਲੈ ਗਿਆ ਉਰੋਂ, ਐ ਕਹਿ ਕੇ ਗਿਆ ਜਿਵੇਂ ਵੋਟਾਂ ਲਈ।
ਮੈਂ ਤਾਂ ਪ੍ਰਾਈਵੇਟ ਵੀ ਕਾਤੜਾ ਰੱਖਿਆ ਆਪਦਾ ਵੀ ਲੈ ਜਾਓ ਯਾਰ ਕਿਤੇ ਮਰਜ਼ੀ ਸਰਕਾਰੀ ਕੰਮ ਤੇ ਕੋਈ ਹੋਰ। ਮੈਂ ਤਾਂ ਛੇ ਮਹੀਨੇ ਤਿਆਰੀ ਹੈ ਮੇਰੀ ਤਾਂ।
ਆ ਫਿਰ ਆ ਕੇ ਉਰੇ ਉਹੀ ਆ ਕੇ ਆ- ਆਪਣੇ ਤੇ ਰੋਹ ਮਾਰ ਗਿਆ ਯਾਰ, ਕਮਾਲ ਦੀ ਗੱਲ ਕਰਦਾ।
ਓਏ ਇਹਨਾਂ ਨੂੰ ਚੰਗਾ ਜੰਟੇ, ਮੈਂ ਚੱਲਦਾ ਤਿਆਰ ਹੁੰਨਾ।
ਅੱਛਾ।
ਚੱਲੀ ਬਾਈ ਬਣ ਕੇ ਨਾਲ ਯਾਰ ਮੇਰੇ।
ਕੋਈ ਨਹੀਂ, ਕਾਗਜ਼ ਭਰਨਾ।
ਕਾਗਜ਼ ਭਰਨ ਤਿਆਰੀ ਰੱਖਿਓ ਫਿਰ ਕਿਤੇ ਉਹੀ ਭੈਣ ਬੇਇੱਜ਼ਤੀ ਕਰਾਉ।
ਕੋਈ ਨਹੀਂ, ਕੋਈ ਨੀ।
ਚੰਗਾ।
ਜਾ, ਕੋਈ ਕੋਈ ਗੱਲ ਨਹੀਂ।
ਚੱਲਾਂਗੇ ਚੰਗਾ।
ਚੰਗਾ।
ਚੰਗਾ, ਮੈਂ ਤਿਆਰ ਹੁੰਨਾ।
ਚੱਲ ਤੂੰ ਤਿਆਰ ਹੋ ਜਾ।
ਚੰਗਾ।
ਓਏ ਅੱਛਾ, ਇਹਨੂੰ ਇਹਨੂੰ ਵੀ ਪਾਪਾ ਪਾਵਾਂਗੇ ਵੋਟਾਂ, ਚੰਗਾ।
ਵੀ ਟਰੈਕਟਰ ਟਰਾਲੀ ਬਕਾਉਣੀ ਹੈ।
ਇਹਨੂੰ ਵੀ ਜਿੱਤਿਆ ਕੇ ਤੋਰਾਂਗੇ।
ਛੇ ਮਹੀਨਿਆਂ ਦਾ ਹੋਇਆ।
ਹਾਂ, ਇਹਨੂੰ ਵੀ ਜਿੱਤਿਆ ਕੇ ਤੋਰਾਂਗੇ ਆਪਾਂ। ਪਹਿਲਾਂ ਉਹ ਐਨਕ ਵਾਲੇ ਨੂੰ ਤੋਰੇਗਾ।
ਹਾਂ, ਇਹ ਵੀ ਇਹਦਾ ਵੀ ਮਿਟ ਜੂ ਹੁਣ।
ਹਾਂ, ਇਹਦਾ ਵੀ ਆਊਟ ਕਰਿਆ ਮਿਟ ਜੂ।
ਉਹ ਪੰਜ ਨਹੀਂ ਅੱਠ ਹੋ ਗਏ, ਇੱਕ ਰਾਤ ਉੱਠ ਖੜਾ।
ਵੈਦਗੀ ਤਾਂ ਨਜ਼ਾਰਾ ਆਜੂ, ਦੇਖ ਲਓ ਜਿਹਨੇ ਮਨਾਉਣੀ ਐ ਦੀਵਾਲੀ ਇੱਥੇ ਹੀ ਟੱਪੂ ਵਧੀਆ।
ਲਾਗੇ ਬਲਦੇਵ ਕੰਮ ਤੇ?
ਹਾਂ ਬਾਈ।
ਇਹਨੂੰ ਕਰ ਦੋ ਗਰਾਂ ਵਧੀਆ।
ਕੋਈ ਨਹੀਂ, ਬਣਾ ਦਾਂਗੇ ਗੱਲ ਯਾਰ।
ਐਤਕੀ ਤੇ ਪੂਰਾ ਪੈਸਾ ਲਾ ਦਾਂਗੇ ਆਪਾਂ, ਆਉਣ ਵਾਲੇ ਛੇ ਮਹੀਨੇ ਚ ਤਾਂ ਬਣਾ ਦਾਂਗੇ ਰੇਲ ਇਸ ਦੀ।
ਜਮਾ ਬਣਾ ਦਾਂਗੇ ਗੱਲ ਇਹਦੀ।
ਮੈਨੂੰ ਲੱਗ-
ਪੂਰੇ ਫੁੱਲ ਲੈਂਦਾ ਨਜ਼ਾਰੇ ਤਾਂ ਆਇਆ ਤਾਂ
ਇਹ ਨਜ਼ਾਰੇ ਕਾਹਦੇ ਲੈਂਦਾ, ਇਹ ਸੱਤ ਸਾਲ ਹੋ ਗਏ ਇਹਨੂੰ ਖਾਂਦੇ ਨੂੰ।
ਕਿਉਂ ਤਾਂ ਆਇਆ ਓਏ?
ਹਾਂ।
ਕਿੰਨਾ ਚਿਰ ਹੋ ਗਿਆ ਉਰੇ ਕੰਮ ਚੱਲਦੇ ਨੂੰ?
ਕੰਮ ਚੱਲਦੇ ਦਾ ਬਥੇਰਾ ਚਿਰ ਹੋ ਗਿਆ।
ਫੇਰ ਵੀ
ਹੁਣ ਇਹ ਸਰਪੰਚ ਉੱਠਣ ਨੂੰ ਫਿਰਦਾ, ਕਹਿੰਦਾ ਕੋਠੀ ਦੀ ਮੈਂ ਧੁੱਕੀ ਕੱਢ ਦੂੰਗਾ। ਇਹ ਧੁੱਕੀ ਆਪਣੀ ਕੱਢੂਗਾ ਇਹ।
ਆਪਣੀ ਦਾ ਐਵੇਂ ਕੱਢੂ ਯਾਰ, ਆਪਾਂ ਤਾਂ ਰੋਜ਼ ਰੁਪਈਏ ਲੈਣੇ ਅਗਲੇ ਤੋਂ।
ਦੇਵਾਂਗੇ ਛੋਲੇ ਨੂੰ ਬਸ ਤੁਹਾਡੇ।
ਦੇ ਦੂਗਾ ਰੁਪਈਏ ਰੋਜ਼ ਤਾਂ ਓਏ?
ਇਹ ਪੈਸੇ ਤਾਂ ਨਹੀਂ ਦਿੰਦਾ ਫਿਰ ਹਲੇ ਤੱਕ, ਇਹ ਰਿਕਾਰਡ ਆ ਸਾਰੇ ਪਿੰਡ 'ਚ।
ਫੇਰ ਕੋਈ ਫਾਇਦਾ ਨਹੀਂ ਬਾਈ ਉਰੇ ਆਉਣ ਦਾ, ਫੇਰ ਤਾਂ ਉੱਡ ਜਾਓ ਇੱਥੋਂ।
ਇਹ ਉੱਡ ਕਿੱਧਰ ਜਾਈਏ? ਉੱਡਣ ਹੁਣ ਉੱਡਣ ਵੀ ਨਹੀਂ ਦਿੰਦਾ ਇਹ, ਨੂਰ ਕੇ ਰੱਖ ਲੂਗਾ ਇਹ।
ਦੇਣਾ ਇਹਦਾ ਐ ਕਿਵੇਂ ਯਾਰ, ਦੇਣਾ ਇਹਦਾ ਕੁਛ?
ਬੰਦਾ ਇਹ ਜਾ। ਦੇਣਾ ਕੋਈ ਨਾ ਦੇਣਾ ਇਹਦਾ, ਇਹਨੂੰ ਤਰੀਕਾ ਇਹ ਆ।
ਅੱਛਾ ਜੀ।
ਹਾਂ, ਮਿੱਠਾ ਪੋ- ਪੋਚਾ ਮਾਰੂਗਾ।
ਕਿਵੇਂ ਹੋ?
ਠੀਕ ਹੈ ਜੀ। ਠੀਕ ਹੈ ਬਾਈ, ਠੀਕ ਹੈ, ਵਧੀਆ।
ਚਾਹ ਚੂ ਪੀ ਲਈ?
ਪੀ ਲਈ ਬਾਈ।
ਪੀ ਜਾਂਦੇ ਆ ਬਾਈ ਚਾਹ।
ਇਹਨੂੰ ਬਾਈ ਬਣ ਕੇ ਐਂ ਕਰੋ, ਛੇਤੀ ਦੇਣੇ ਨਿਮੇੜ ਦੋ ਵੋਟਾਂ ਤੋਂ ਪਹਿਲਾਂ ਪਹਿਲਾਂ।
ਕੋਈ ਨਾ ਬਾਈ, ਚੱਕ ਦਾਂਗੇ ਫੱਟੇ।
ਉਹ ਜੀ ਦਾ ਬਥੇਰਾ ਕਰਦਾ ਫੱਟੇ ਚੱਕਣ ਨੂੰ, ਗੱਲ ਕਰ ਤੂੰ ਨਹੀਂ ਫੱਟੇ ਚਕਾਉਂਦਾ ਨਾ ਤੂੰ।
ਓਏ ਅਸੀਂ ਹੁਣ ਮੇਰੀ ਗੱਲ ਸੁਣ, ਹੁਣ ਕਿੰਨਾ ਤਾਂ ਬ- ਬਾਈ ਕਿੰਨਾ ਖਰਚਾ ਹੋ ਰਿਹਾ ਦੇਖ ਨਾ, ਸਾਰਾ ਕੁਝ ਕਰਨਾ ਪੈਂਦਾ ਤੈਨੂੰ। ਜਦੋਂ ਕਹੀ ਦਿੱਤਾ ਵੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਤੂੰ ਦੱਸੀ।
ਲੈ ਬਾਈ ਅੱਜ ਹੀ ਦੇ ਯਾਰ, ਸ਼ਾਮ ਨੂੰ ਦੇਖ ਲਈ।
ਹੋਰ ਹੁਣ ਇਹਨੂੰ ਸਾਈਕਲ ਦਵਾਤਾ ਬਾਈ ਨਵਾਂ।
ਅੱਛਾ ਜੀ।
ਇਹਨੂੰ ਸਾਈਕਲ ਲਿਆਤਾ।
ਪੈਸਾ ਟਕਾ ਵੀ ਦਿਓ ਯਾਰ।
ਚਾਹੀਦੀ ਆ, ਹੋਰ ਵੀ ਲਿਆ ਦਾਂਗੇ।
ਉਹ ਚੀਜ਼ਾਂ ਦਾ ਬ- ਬ- ਲੋੜਾਂ ਪੂਰੀਆਂ ਹੁੰਦੀਆਂ ਨਹੀਂ ਹੁੰਦੀਆਂ ਦੁ- ਦੁਨੀਆ ਦੇ ਉੱਤੇ ਕਿਤੇ।
ਹੋਰ ਹੁਣ ਤੁਸੀਂ ਮਾੜਾ ਜਿਹਾ ਵੀਰ ਬਣ ਕੇ ਖਿੱਚ ਕੇ ਰੱਖਿਓ। ਨਾਲੇ ਮੈਨੂੰ ਕਈ ਬੰਦੇ ਕਹਿੰਦੇ ਨੇਗੇ, ਕੱਲ ਕੱਟ ਕਰਕੇ ਆਏ ਸੀ ਉਹ, ਕਹਿੰਦੇ ਕਹਿੰਦੇ ਸਰਪੰਚੀ ਚ ਦੁਬਾਰੇ ਖੜਾ ਹੋ ਜਾ।
ਅੱਛਾ।
ਉਹ ਮੇਰਾ ਇਰਾਦਾ ਜਾਂ ਨਹੀਂ ਉੱਠਣ
ਦੇਖ ਲੈ ਯਾਰ, ਤੇਰੇ ਵੀ ਭਰਾ ਦਿੰਦੇ ਆ ਫਾਰਮ ਦਾ।
ਲੈ ਲਾ ਪੰਗਾ।
ਮੈਂ ਯਾਰ ਪਹਿਲਾਂ ਪੰਜ ਸਾਲ ਕਰ ਲਈ, ਫਿਰ ਹੁਣ ਵਾਰੀ ਵਾਰੀ।
ਫੇਰ ਕੀ ਹੁੰਦਾ ਯਾਰ ਇਹ?
ਕਿਸੇ ਨੌਜਵਾਨ ਬੰਦੇ ਨੂੰ ਮੌਕਾ ਦੇਵਾਂਗੇ।
ਕੋਈ ਨਹੀਂ, ਆਥਣੇ ਆ ਜਾ ਕਰਾਂਗੇ, ਖਾਣ ਪੀਣ ਕਰ ਲਿਆ ਕਰਾਂਗੇ।
ਖਾਣ ਪੀਣ ਵਾਲੀ ਤਾਂ ਕੋਈ ਗੱਲ ਨਹੀਂ, ਚੱਲ ਦੇਖਦੇ ਆਂ ਫਿਰ ਬਣਾਵਾਂਗੇ ਕੋਈ ਨਾ ਕੋਈ ਪ੍ਰੋਗਰਾਮ।
ਠੀਕ ਹੈ ਬਾਈ, ਠੀਕ।
ਚੰਗਾ ਬਾਈ ਫਿਰ।
ਜਿੱਥੇ ਸੱਤ ਨੇ ਯਾਰ ਉੱਥੇ ਅੱਠਵਾਂ ਹੋ ਜੂ, ਐ ਕੀ ਫਰਕ ਪੈਂਦਾ ਬਾਈ?
ਐਤਕੀ ਵੀ ਦਈਏ ਯਾਰ ਇਹਨੂੰ ਸਰਪੰਚੀ। ਛੱਡੋ ਯਾਰ ਖੜਾ ਐਤਕੀ ਦਾ ਇਹਦਾ ਹੱਕ ਬੰਦਾ ਯਾਰ ਸਿਰੇ ਦਾ।
ਖੜਿਆ ਕਿਵੇਂ ਛੱਡੀਏ ਯਾਰ?
ਹੈ
ਛੱਡ- ਹੁਣ ਪੰਜ ਸਾਲ ਦਾ ਪਹਿਲਾਂ ਇਹ ਖਾ ਪੀ ਗਿਆ, ਹੁਣ ਪੰਜ ਸਾਲ ਪਿੱਛੋਂ ਫੇਰ ਆਪਾਂ ਨੂੰ ਹੁਣ ਕਰਨਾ ਤਾਂ ਪਊਗੀ, ਕੋਈ ਹੋਰ ਬੰਦਾ ਬਣ ਗਿਆ ਨਾ ਇੱਥੇ।
ਹੁਣ ਨਹੀਂ ਇਹਨੂੰ ਯਾਰ ਵੋਟਾਂ ਪਾਉਂਦੇ। ਚਲੋ ਯਾਰ ਲੱਗੋ ਕੰਮ ਤੇ ਆਪਦਾ।
ਲੈ ਚਟਣੀ ਰਗੜ ਕੇ ਜਾਵਾਂ, ਪਿੰਡ 'ਚ ਵੀ ਕਹਿ ਕੇ ਆਉਣਾਗਾ, ਵੋਟਾਂ 'ਚ ਦਿਨ ਹੀ ਥੋੜੇ ਰਹਿ ਗਏ।
ਕਿਵੇਂ ਭਰਜਾਈ, ਸਤਿ ਸ੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ।
ਉਹ ਕਿਵੇਂ ਕੱਲੀ ਗੱਲਾਂ ਮਾਰੀਆਂ ਨੀਆਂ?
ਗੱਲਾਂ ਕਰਦੀਆਂ ਮੈਂ ਚਟਣੀ 'ਚ ਰੁਗੜ ਰਗੜ ਕੇ।
ਅੱਛਾ।
ਪਿੰਡ 'ਚ ਜਾਣਾਗਾ।
ਲੈ ਵੋਟਾਂ ਦੀ ਤਿਆਰੀ ਕਰ ਰੱਖੀ ਆ?
ਮੈਂ ਤਾਂ ਕਾਗਜ਼ ਵੀ ਭਰਤੇ ਆਉਂਦੀ ਆ, ਮੇਰੇ ਤਾਂ ਫੁੱਲ ਤਿਆਰੀ ਹੈ।
ਲੈ ਭਰਜਾਈ ਜਮਾ ਫੇਰ ਨਾਉ ਦੇ ਆ।
ਜਮਾ ਨੌ ਤੇ ਆਵਾਂ ਮੈਂ ਤਾਂ।
ਲੈ, ਅੱਛਾ, ਹੋਰ ਕਿਹੜੇ ਕਿਹੜੇ ਉੱਠੇ ਨੇ ਆਪਣੇ ਪਿੰਡ ਚੋਂ?
ਉੱਥੇ ਕੋਈ ਉੱਠ ਜਾਵੇ, ਮੈਨੂੰ ਕੀ ਉਹਨਾਂ ਦੀ ਟੈਨਸ਼ਨ। ਮੈਂ ਤਾਂ ਸਾਰੇ ਪਿੰਡ ਦੀ ਪਿਲਸਣ ਬਣਾਈ ਹੋਈ ਹੈ, ਮੈਨੂੰ ਤਾਂ ਜੀ ਜੀ ਵੋਟਾਂ ਪਾਉਣਗੇ।
Jugnu ਵੀ ਉੱਠ ਰਿਹਾ ਭਰਜਾਈ, ਮੈਂ ਸੁਣਿਆ।
ਉਹ ਕਾਣਾ।
ਉਹ ਤਾਂ ਸਾਰੇ ਪਿੰਡ ਨੂੰ ਪਤਾ ਵੀ ਕਾਣਾ ਹੀ ਆ।
ਉਹ ਨਹੀਂ ਮੇਰੀ ਰੀਸ ਕਰ ਸਕਦਾ।
ਹਾਂ।
ਹਾਂ, ਵੀ ਉਹ ਵੋਟਾਂ ਚ ਉੱਠੂ ਮੇਰੇ ਬਰਾਬਰ ਹੈ।
ਲੈ, ਉਹ ਤੇਰੀ ਰੀਸ ਦਾ ਭਰਜਾਈ ਕੀ ਕਰੂਗਾ?
ਹਾਂ। ਮੈਂ ਨਹੀਂ ਕਿਸੇ ਦੀ ਡਰਦੀ ਡੁਰਦੀ।
ਉਹ ਤੂੰ ਤਾਂ ਉਹਨੂੰ ਪੈਰਾਂ 'ਚ ਰੋਲ ਦੇਂਗੀ, ਤੇਰੇ ਮਗਰ ਬੌਲੀ ਸਾਡੇ ਵਰਗੇ ਹਜ਼ਾਰਾਂ ਹੀ ਬੰਦੇ।
ਵੇ ਐ ਤਾਂ ਹੈ, ਪਤਾ ਹੀ ਹੈ ਮੈਨੂੰ ਵੀ ਤੂੰ ਤਾਂ ਵੋਟ ਪਾਏਗਾ ਮੈਨੂੰ ਜ਼ਰੂਰ।
ਹਾਂ
ਹੈ ਕਿਸੇ ਦਾ ਮੈਂ ਕੁਛ ਕੰਮ ਕਰਾਈ, ਕਿਸੇ ਦੀ ਮੈਂ ਪਿਲਸਣ ਬਣਾਤੀ।
ਲੈ ਮੈਂ ਤਾਂ ਹੋਰਾਂ ਨੂੰ ਵੀ ਕਹਿ ਕੇ ਆਇਆ। ਹੂੰ ਸਾਰੇ ਪਿੰਡ ਦੇ ਤੇ ਪੈਨਸ਼ਨਾਂ ਬਣਾਤੀਆਂ, ਸਾਰੇ ਪਿੰਡ ਦੇ ਤੇ ਭੋਗ ਤੇ ਜਾਨੀਆਂ, ਸਾਰਾ ਹਰੇ ਹਾਂ ਹਰੇ ਕਦੇ ਕੰਮ ਧੰਦੇ ਭਾਈ ਫਿਰ ਇਹ ਤਾਂ ਹੈ ਹੀ ਆ।
ਹੈ ਹਰੇਕ ਦੇ ਜਾਂਦੀ ਆ ਮੈਂ ਤਾਂ, ਹਰੇਕ ਦੇ ਜਾਂਦੀ ਆ ਮੈਂ ਤਾਂ। ਉਹ ਕਾਣਾ ਨਹੀਂ ਮੇਰੀ ਰੀਸ ਕਰ ਸਕਦਾ, ਉੱਠੂਗਾ ਉਹ ਸਰਪੰਚ ਵੱਡਾ।
ਹੂੰ
ਹੈ
ਤੂੰ ਕਾਣੇ ਤੇ ਭਰਜਾਈ ਬੜਾ ਲੱਗਦੀਆਂ। ਆਏ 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 ਆਏ, ਓਏ ਹੋਏ ਹੋਏ ਹੋਏ।
ਲੱਗਦੀ ਨਹੀਂ ਮੈਂ। ਵੇ ਤਾਂ ਕੁਰਸੀ ਲੈ ਲੈਂਦਾ ਜਾਂ ਫੱਟੀ ਬੀੜੀ।
ਓਏ ਚੱਲ ਤੇਰੀਆਂ ਦੋ ਗੱਲਾਂ ਹੀ ਸੁਣਨੀਆਂ ਨੇ, ਐ ਮੈਂ ਕੀ ਸੁਣ ਲੈਂਦੇ ਆ।
ਵੇ ਗੱਲਾਂ ਕੀ ਸੁਣੇਗਾ? ਆਮਲੀਆ ਚਾਹ ਤਰੀ ਹੋਈ ਆ, ਘੁੱਟ ਪੀ ਕੇ ਵਗ ਜੀ।
ਨਾ
ਨਾਲੇ ਮੈਨੂੰ ਖਬਰ ਸਰ ਦੇ ਜਾ ਕਰ, ਕਾਣੇ ਕੀ ਜਾਇਆ ਕਰ ਵੱਧ ਤੂੰ, ਵੀ ਕੀ ਕੁਛ ਬਣਦਾ, ਕੀ ਮਾਹੌਲ ਹੈ।
ਮੈਂ ਤੈਨੂੰ ਕਾਣੇ ਦਾ ਭਰਜਾਈ ਸਾਰਾ ਭੇਤ ਦਿੰਦਾ ਰਹੂੰ, ਪਰ ਬੇਨਤੀ ਦੀ ਇੱਕ ਵੀ ਕਿਲੋ ਦੋ ਕਿਲੋ ਮੰਗਾ ਤਾਂ ਲਓ।
ਹੂੰ ਵੇ ਉਹ ਤਾਂ ਮੈਂ ਆਮੋ ਆਮ ਕਰ ਦੂੰ।
ਬਸ ਠੀਕ ਹੈ।
ਹਾਂ, ਉਹਦੀ ਟੈਨਸ਼ਨ ਨਾ ਲੈ ਤੂੰ।
ਨਾ ਫਿਰ ਮੈਂ ਉੱਥੇ ਬਹਿਣਾ ਬਾਵਾ ਨਾ ਮਨ ਕਾਣੇ ਨੂੰ ਆਪਾਂ ਕੀ ਆਏ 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 ਕਾਣੇ ਨੂੰ ਆਪਾਂ ਕੀ ਲਈ ਪਿਆ।
ਹਾਂ, ਖਬਰ ਸਰ ਦਿੰਦਾ ਰਹੀਂ।
ਕੱਲੀ ਕੱਲੀ ਗੱਲ ਭਰਜਾਈ, ਮੈਂ ਕਿਹਾ ਤੈਨੂੰ ਐਂ ਵੀ ਦੱਸ ਦੂੰ ਵੀ ਫਲਾਨੇ ਥਾਂ ਮੂਤ ਕਰਿਆ, ਫਲਾਨੇ ਥਾਂ ਲੈਟਰਿੰਗ ਗਿਆ, ਫਲਾਨੇ ਥਾਂ ਚਾਹ ਪੀਤੀ।
ਹਾਂ, ਕੱਲੀ ਕੱਲੀ ਦੱਸਦਾ ਰਹੀਂ। ਭੁੱਕੀ ਤਾਂ ਕਰ, ਭੁੱਕੀ ਤਾਂ ਆਮੋ ਆਮ ਕਰ ਦੂੰ ਬਸ ਤੈਨੂੰ।
ਮੈਂ ਕਿਹਾ ਭਰਜਾਈ ਸਾਰਾ ਕੁਛ ਮੈਂ ਪਰਵਾਹ ਨਾ ਮੰਨ, ਟੈਲੀਫੋਨ ਵਾਂਗੂ ਖੜਕਦੇ ਹੀ ਰਹੂੰ।
ਠੀਕ ਹੈ, ਠੀਕ ਹੈ। ਆਪਦੀ ਗੱਲਾਂ ਤਾਂ ਸਹੀ ਕਰਦਾ ਸੀਗਾ, ਕਹਿੰਦਾ ਮੈਂ ਖਬਰ ਤਾਂ ਦੇਊਂ, ਪਰ ਮੈਂ ਉਹਨੂੰ ਕੀ ਜਾਣਦੀ ਐ, ਮੇਰੇ ਮਗਰ ਸਾਰਾ ਪਿੰਡ। ਮੈਨੂੰ ਤਾਂ ਪੂਰਾ ਭਰੋਸਾ ਹੋ ਰਿਹਾ ਵੀ ਮੈਂ ਤਾਂ ਐਤਕੀ ਜਿੱਤੂ ਜਿੱਤੂ।
ਇਹ ਕਾਣਾ ਮੇਰੇ ਬਰਾਬਰ ਉੱਠੂਗਾ ਹੈ। ਇਹ ਕਾਣਾ ਸਾਰਾ ਦਿਨ ਇਹ ਮੇਰੇ ਨਾਲ ਵੋਟਾਂ ਦੀ ਕੀ ਰੀਸ ਕਰੂਗਾ? ਤੀਵੀਆਂ ਦਾ ਯਾਰ ਹੈ, ਸਾਰਾ ਦਿਨ ਐ ਅੱਖਾਂ ਕਰੀ ਜਾਂਦਾ। ਇਹਨੂੰ ਕੌਣ ਵੋਟ ਪਾਊ? ਇਹਨੂੰ ਤਾਂ ਮੈਂ ਐ ਫੜ ਕੇ ਘੁਮਾ ਦੂੰਗੀ, ਇਹ ਮੇਰੀ ਰੀਸ ਨਹੀਂ ਕਰ ਸਕਦਾ। ਵੋਟਾਂ 'ਚ ਉੱਠੂਗਾ ਵੱਡਾ ਰਾਜਾ ਇਹ।
ਲੈ ਆ ਤਾਂ ਵਧੀਆ ਭੈਣੇ, ਤੂੰ ਥੱਲੇ ਬਿਠਾਈ ਬੈਠੀ ਐ, ਨਾਲੇ ਐ ਉੱਚੇ ਥਾਂ ਤੋਂ ਜਵਾਕ ਡਿੱਗ ਜਾਂਦਾ ਹੈ ਨਾ।
ਔਰ ਹੋਰ ਇਹ ਪੁੱਤ ਡਿੱਗ ਪਈ ਇੱਕ ਦਿਨ ਮੰਜੇ ਤੋਂ, ਫਿਰ ਮੈਂ ਤਾਂ ਥੱਲੇ ਆ ਗੱਦੇ ਜਿਹੇ ਤੇ ਆ ਲੈਂਦੀ ਹਾਂ, ਇੱਥੇ ਹੀ ਲੋਟਣੀਆਂ ਜਿਹੀਆਂ ਖਾਈ ਜਾਂਦੀ ਆ।
ਹਾਂ, ਹੋਰ ਚੱਲ ਲੋਟ ਹੈਗਾ।
ਹਾਂ ਤੇ
ਉਹ ਕੀ ਕਰਦਾ ਸਾਡਾ ਬੁਗੜੂ ਬੁਗੜੂ? ਦੇ ਲੈ ਖੇਡਾਂ ਹੈ ਨਾ ਚਾਚੀ, ਕਈਆਂ ਜਿਹੀਆਂ ਬਣ ਗਈਆਂ ਹੁਣ ਹੈਂ।
ਹਾਂ ਹੋਰ ਹੁਣ ਪੁੱਤ ਹੋਰ ਹੀ ਨਵੇਂ ਨਮੂਨੇ ਬਸ, ਅਗਲਾ ਜ਼ਮਾਨਾ ਤਾਂ ਰਿਹਾ ਹੀ ਨਹੀਂ ਹੈਗਾ।
ਹੂੰ
ਤੇ ਕੁੜੇ ਪੁੱਤ ਇੱਥੇ ਕਿਸੇ ਚੋਂ ਕਹਿੰਦੇ ਨੇ ਕਿ ਸਰਪੰਚ ਵਾਲਾ ਹੀ ਉੱਠ ਰਹੇ ਨੇ।
ਪੁੱਛ ਨਾ ਚਾਚੀ, ਉਹੀ ਗੱਲ ਹੈ, ਆਖੇ ਇੱਟ ਚੱਕਿਆ ਨਿਕਲਦਾ, ਇੱਟ ਚੱਕਿਆ ਨਹੀਂ ਤਾਂ ਇੱਟ ਤੇ ਹੀ ਬੈਠੇ ਨੇਗੇ।
ਹਾਂ ਹਾਂ ਸੱਚੀ ਗੱਲ ਆ,
ਮਾੜਾ ਜਿਹਾ ਨਹੀਂ ਪਾਸਾ ਭਵਾਉਣ, ਇੱਕ ਘਰੋਂ ਜਾਂਦਾ ਦੂਜਾ ਆ ਜਾਂਦਾ, ਭਾਈ ਸਾਨੂੰ ਵੋਟਾਂ ਪਾਇਓ, ਸਾਨੂੰ ਵੋਟ ਪਾਇਓ।
ਕਿਹਨੂੰ ਕਹੀਏ ਕਿਹਨੂੰ ਛੱਡ ਕੇ।
ਹਾਰ ਕੇ ਨਾ ਮੈਂ ਤਾਂ ਅੱਕ ਕੇ ਜਿੰਦਾ ਲਾ ਕੇ ਤੇਰੇ ਕਣੀ ਆ ਗਈ, ਘੰਟਾ ਟਲੇ ਆਈ ਮੈਂ ਕਿਹਾ।
ਹੋਰ ਫੇਰ ਚੱਲ ਵਧੀਆ ਰਹੀ ਪੁੱਤ, ਸੱਚੀ ਗੱਲ ਆ।
ਹੋਰ ਉਹ ਤੁਰੇ ਫਿਰਦੇ ਨੇ।
ਇੰਨੇ ਸਰਪੰਚ ਭਲਾ ਕਿਹਨੂੰ ਕੋਈ ਜਿੱਤਿਆ ਹੋਊ।
ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ ਭਾਈ।
ਕਿਵੇਂ ਥੱਲੇ ਹੀ ਬੈਠ ਗਏ?
ਕੁਰਸੀ ਲਿਆਉਣੀ ਪੁੱਤ ਮੈਂ ਕੁਰਸੀ।
ਨਾ ਨਾ, ਚੱਲ ਬੈਠ ਜਾਂਦੇ ਆ।
ਆਹ ਤਾਂ ਜਵਾਕ ਦੀਆਂ ਮਾਰੀਆਂ ਬੈਠੀਆਂ ਸੀ ਭਾਈ।
ਇਹ ਪੁੱਤ ਮੇਰੀ ਪੋਤੀ ਫਿਰ ਤਾਂ ਤੋਂ ਡਿੱਗ ਪਈ ਨੇ ਮੰਜੇ ਤੋਂ, ਪਰਸ ਜਿੱਥੇ ਡਿੱਗ ਪਈ, ਮੈਂ ਤਾਂ ਫਿਰ ਮੁੰਡੇ ਤੋਂ ਗੱਦੇ ਹੀ ਵਿਛਾਉਣ ਲੱਗ ਗਈ।
ਅੱਛਾ, ਲੈ
ਮੈਂ ਬਹੂ ਨੂੰ ਕਿਹਾ, ਇਹ ਪੁੱਤ ਹੋ ਗਈ ਨੌਵਾਂ ਦਸਵਾਂ ਮਹੀਨਾ।
ਇਹ ਕਿੰਨੇ ਟਾਈਮ ਦੀ ਹੋ ਗਈ ਬੇਬੇ? ਅੱਛਾ, ਲੈ ਸਾਥੋਂ ਤਾਂ ਸ਼ਗਨ ਦੇਣ ਵੀ ਨਹੀਂ ਆਇਆ ਗਿਆ, ਹੁਣ ਸ਼ਗਨ ਦੇ ਕੇ ਜਾਵਾਂਗੇ ਇਸ ਨੂੰ।
ਹਾਂ ਤੇ ਕੋਈ ਨਹੀਂ ਕੋਈ ਨਹੀਂ ਪੁੱਤ, ਕੋਈ ਨਾ ਕੋਈ ਨਹੀਂ ਪੁੱਤ, ਕੋਈ ਨਹੀਂ, ਸਾਗਨ ਆਪਣੇ ਇੱਕੋ ਹੀ ਨੇ। ਤੇ ਹੋਰ ਤੂੰ ਦੱਸ ਪੁੱਤ।
ਹੋਰ ਵਧੀਆ ਬੇਬੇ। ਵੋਟਾਂ 'ਚ ਉੱਠ ਖੜੇ ਐਤਕੀ।
ਅੱਛਾ ਪੁੱਤ, ਠੀਕ ਆ।
ਹਾਂ, ਮੈਂ ਆਖਿਆ ਚੱਲ ਬਾਹਲਾ ਕਹੀ ਜਾਂਦੇ ਸੀ ਲੋਕ ਵੀ ਚੰਗੇ ਬੰਦੇ ਦੀ ਲੋੜ ਹੈ, ਮੈਂ ਆਖਿਆ ਚੱਲ ਫਿਰ ਉੱਠ ਖੜਦੇ ਹਾਂ।
ਅੱਛਾ ਪੁੱਤ, ਹਾਂ ਹਾਂ ਠੀਕ ਆ ਪੁੱਤ। ਸਰਪੰਚ ਉੱਠੀ ਵਾਏ ਰਹੇ ਨੇ ਪੁੱਤ।
ਆਏ ਤਾਂ ਬੇਬੇ ਫਿਰ ਬਾਹਲੇ ਉੱਠਦੇ ਨੇ, ਆਏ ਹੁਣ ਆਪਾਂ ਕਿਸੇ ਨੂੰ ਕੀ ਰੋਕ ਸਕਦੇ ਹਾਂ।
ਹਾਂ ਹਾਂ
ਜਿੱਤੂਗਾ ਤਾਂ ਇੱਕੋ ਹੀ।
ਹਾਂ ਜਿੱਤੂਗਾ ਤਾਂ ਇੱਕੋ ਹੀ।
ਜਿੱਤੂਗਾ ਤਾਂ ਭਰਜਾਈ ਇੱਕੋ ਹੀ, ਉਹ ਤਾਂ ਆਪਾਂ ਵੀ ਮੰਨਦੇ ਹਾਂ, ਪਰ ਆਏ ਆ ਨਾ ਚੰਗਾ ਬੰਦਾ ਹੀ ਜਿੱਤਦਾ ਹੁੰਦਾ ਹੈ।
ਹਾਂ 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 ਚੰਗਾ ਹੀ ਜੀ।
ਹੁਣ ਆਪਾਂ ਜਿੰਨੇ ਕੰਮ ਕਰਾਈ ਬੈਠੇ ਆ, ਭਲਾ ਆਪਾਂ ਤੋਂ ਵੱਧ ਕੰਮ ਕਿਹਨੇ ਕਰਾਏ ਨੇ,
ਹਾਂ ਪੁੱਤ, ਤਾਂ ਪਹਿਲਾਂ
ਬਸ
ਹਨਾ?
ਬਹੁਤ ਕਰਾਏ ਨੇ ਕੰਮ।
ਹੋਰ ਆਪਾਂ ਜਿੰਨੇ ਰੌਲੇ ਨਿਮੇੜ ਤੇ ਇੰਨੇ ਤਾਂ ਕੋਈ ਨਿਮੇੜ ਨਹੀਂ ਸਕਦਾ।
ਹਾਂ ਇਹ ਤਾਂ ਹੁਣ ਆਪਾਂ ਹਾਂ ਤਾਂ ਤਾਂ ਬਿਨਾਂ ਸਰਪੰਚੀ ਤੋਂ ਕੰਮ ਕਰੇ ਨੇ ਲੋਕਾਂ ਦੇ।
ਕਰੇ ਆ। ਹੋਰ
ਹਾਂ ਭਾਈ ਇਹੋ ਜਿਹੇ ਬੰਦੇ ਤਾਂ ਵੋਟ ਪਾਵਾਂਗੇ ਪੁੱਤ।
ਹਾਂ ਜ਼ਰੂਰ।
ਮੈਨੂੰ ਤਾਂ ਕਿੰਨੇ ਵਾਰੀ ਘਰੇ ਆ ਕੇ ਕਹਿ ਗਏ, ਮੈਨੂੰ ਕਹਿੰਦੇ ਤੂੰ ਉੱਠ ਖੜ।
ਜਿਹਨੇ ਪਾ ਅੱਛਾ ਠੀਕ ਆ ਪੁੱਤ।
ਪਹਿਲਾਂ ਮੇਰੀ ਸਲਾਹ ਨਹੀਂ ਸੀ। ਮੈਂ ਤਾਂ ਉਹਦਾ ਤੂੰ ਦੇਖ ਲੈ ਅਮ, ਉਸ ਦਾ ਜਸਵੀਰ ਕਾ ਕਿੰਨਾ ਕੰਮ ਸਮਾਰਤਾ ਤੇ ਕਿੰਨਾ ਉਹਦਾ ਨਾਲੇ ਮ, ਕੰਮ ਸਮਾਰਿਆ, ਤੇ ਹੁਣ ਮੇਰੀ ਖਿਲਾਫ ਕਹਿੰਦੇ ਉੱਠੀ ਫਿਰਦੀ ਹੈ।
ਹਾਂ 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 ਪੁੱਤ ਬਹੁਤ। ਹੂੰ ਅੱਛਾ
ਹੋਰ
ਲੈ ਦੱਸ,
ਅੱਛਾ, ਤੇਰੇ ਖਿਲਾਫ ਤੇ ਉੱਠੀ ਆ ਉਹ।
ਮੇਰੇ ਖਿਲਾਫ ਹੀ ਉੱਠੀ ਆ ਉਹ।
ਇਹ ਤਾਂ ਮਾੜੀ ਗੱਲ ਹੈ ਨਾ ਚਾਚੀ।
ਹਾਂ ਮਾੜੀ ਦੇ ਪੁੱਤ ਹੈਗੀ ਹੀ ਆ।
ਹੋਰ ਆਈ ਨਹੀਂ ਕਰਨਾ ਚਾਹੀਦਾ।
ਕੋਈ ਨੀ ਪੁੱਤ, ਅਸੀਂ ਤਾਂ ਵੋਟ ਤੈਨੂੰ ਪਾਵਾਂ।
ਭਰਜਾਈ ਉਹ ਕੰਮ ਹੋ ਰਿਹਾ, ਬੁੱਢੀ ਘੋੜੀ ਲਾਲ ਲਗਾਵਾਂ, ਹੁਣ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਹੈ।
ਹਾਂ ਸਹੀ ਗੱਲ ਆ ਪੁੱਤ।
ਚਲੋ ਕੋਈ ਗੱਲ ਨਹੀਂ, ਉਹਨੂੰ ਵੀ
ਹਾਂ ਹੋਰ
ਹਾਂ ਆਹੋ ਹਾਂ
ਲਾ ਲੈਣ ਦੇ ਜੀ ਉੱਠ ਕੇ ਵੋਟਾਂ 'ਚ।
ਬੇਬੇ ਮੈਂ ਤੂੰ ਐ ਦੱਸ, ਮੈਂ ਤੁਹਾਡੇ ਨਾਲ ਗੱਲ ਕਰਦਾ।
ਹਾਂ ਪੁੱਤ।
ਮੈਂ ਮੈਂ ਮੈਨੂੰ ਆਦਤ ਪੈ ਰਹੀ ਐ ਅੱਖਾਂ ਕਰਨ ਦੀ।
ਹਾਂ।
ਉਹ ਕਿਸੇ ਕੋਲੇ ਕਹਿੰਦੀ ਐ, ਕਹਿੰਦੀ ਅੱਖਾਂ ਮਾਰਦਾ।
ਲੈ ਦੇਖ ਲਾ।
ਦੱਸ
ਹੋਟ।
ਹਾਂ, ਨਹੀਂ ਉਹ ਬਖਾਣਾ ਨਹੀਂ, ਮੈਂ
ਸਾਰਾ ਮ- ਉਹ ਕਰਕੇ।
ਹਾਂ
ਬਖਾਣਾ ਜਾਂ ਭੁੱਲ ਗਈ, ਉਹ ਪਾਉਂਦੇ ਹੁੰਦੇ ਨੇ
ਆਹੋ,
ਹੂੰ।
ਇੱਕ ਲੰਡਾ ਲੁੱਚਾ ਚੌਧਰੀ, ਗੁੰਡੀ ਰਨ
ਗੁੰਡੀ ਰਨ
ਗੁੰਡੀ ਰਨ
ਪ੍ਰਧਾਨ।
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 ਪੁੱਤੋ ਤਾਂ ਉਹ ਗੱਲਾਂ ਨੇ ਉਹਨਾਂ ਦੀਆਂ। ਅਸੀਂ ਤਾਂ ਪੁੱਤ ਵੋਟ ਦੇ ਤਾਂ ਸਾਡੇ ਸਾਡੇ ਵੀ ਕੰਮ ਸਮਾਰੇ ਨੇ ਇੱਕ ਦੋ, ਤੇ ਅਸੀਂ ਤਾਂ ਤੇਰੇ ਕੰਨੀ ਆ।
ਹਾਂ,
ਐਂ ਕਹਿਣਾ ਸਭ।
ਪੈਨਸ਼ਨ ਤਾਂ ਹੈ ਆਉਂਦੀ ਹੈ ਤੇਰੀ?
ਹਾਂ ਪੁੱਤ, ਪੈਨਸ਼ਨ ਮੇਰੀ ਆਉਂਦੀ ਆ।
ਕੋਈ ਨਾ ਕੋਈ ਨਾ ਜੁਗਨੂ, ਫਿਕਰ ਨਾ ਮੰਨੀ ਕਿਸੇ ਗੱਲ ਦਾ,
ਅੱਛਾ। ਨਾ ਫਿਕਰ ਦਾ ਭਰਜਾਈ ਤੁਹਾਡੇ ਹੁੰਦੇ
ਹਾਂ
ਸਾਰਾ ਪਰਿਵਾਰ ਤੇਰੇ ਕਣੀ ਹੋਈ ਆ।
ਤਾਂ ਕੀ ਫਿਕਰ ਹੈ।
ਹਾਂ, ਲੈ ਬਸ ਫਿਰ
ਹਾਂ
ਚਲੋ ਮੈਂ ਨਾ ਹਜੇ ਹੋਰ ਵੀ ਪੰਜ ਚਾਰ ਘਰਾਂ ਦੇ ਜਾ ਕੇ ਆਉਣਾ।
ਫਿਰ ਚੰਗਾ ਚੰਗਾ ਪੁੱਤ, ਚੰਗਾ, ਕੋਈ ਨਾ।
ਲੋਕ ਬੇਬੇ ਇਹੋ ਜਿਹੇ ਹੋ ਰਹੇ ਨੇ, ਹੁਣ ਪੰਜ ਸੱਤ ਘਰਾਂ ਦੀਆਂ ਵੋਟਾਂ ਦਾ ਮੁੱਲ ਲੈਣੀਆਂ ਪੈਣੀਆਂ।
ਹਾਂ ਹਾਂ, ਸਹੀ ਗੱਲ ਆ ਪੁੱਤ।
ਜੇ ਨਹੀਂ ਲੈਂਦੇ ਤਾਂ ਨਹੀਂ ਸਰਦਾ।
ਨਾ ਕੋਈ ਨਹੀਂ, ਕੋਈ ਨਹੀਂ, ਚੱਕ ਦੇ ਕੰਮ ਨੂੰ, ਤੇਰੇ ਕੰਨੀ ਆ ਸਾਰੇ।
ਚੱਲ ਕੋਈ ਨਹੀਂ ਬੇਬੇ।
ਹਾਂ,
ਐਂ ਤਾਂ ਕਹਿਣਾ ਤਾਂ ਸਭ ਨੂੰ ਹੀ ਪਊਗਾ।
ਲੈ ਚਾਚੀ ਫੜ ਲੈ ਪੂਛ ਇਹਨਾਂ ਦੀ।
ਲੈ ਦੇਖ ਲਾ, ਉਹ ਲੈ ਕੇ ਖਿਲਾਫ ਉੱਠੀ ਆ
ਹੈਂ ਚਾਚੀ, ਫਿਰ ਕਿਵੇਂ ਕਰਾਂਗੇ ਵੋਟ ਦਾ?
ਤੇ। ਹਾਂ ਪੁੱਤ,
ਕਿਹਨੂੰ ਪਾਈਏ ਕਿਹਨੂੰ ਛੱਡੀਏ?
ਆਹ ਦੇਖ ਲੈ ਲੁੱਚਪਣ, ਕਹਿੰਦਾ ਮੈਂ ਇੰਨੇ ਕੰਮ ਸਮਾਰੇ ਨੇ।
ਹਾਂ ਹਾਂ, ਦੇਖ ਲੈ ਤੇਰੇ ਮੂੰਹ ਤੇ ਕਹਿ ਕੇ ਗਿਆ ਤਾਂ।
ਹਾਂ, ਹੁਣ ਮੈਂ ਕੀ ਕਹਾਂ?
ਹਾਂ
ਮੈਂ ਕਹਿਣੀ ਕੰਮ ਸਮਾਰੇ ਨੇ, ਮੈਂ ਕਿਹਾ ਉਧਰੋਂ ਉਹ ਉਹ ਮੈਂ ਬਖਾਣਾ ਜਿਹਾ ਪਾਇਆ ਤੇ।
ਹਾਂ
ਹਾਂ ਲੈ, ਲੜੇ ਲੁੱਚੇ ਇਕੱਠੇ ਹੋ ਰਹੇ ਨੇ।
ਆਹੋ, ਹੁਣ ਵਿਗੜ ਗਈ,
ਹਾਂ ਹੁਣ ਹਾਂ, ਉਹਨਾਂ ਦੀ ਹੁਣ ਵਿਗੜ ਗਈ।
ਪਹਿਲਾਂ ਬਣਦੀ ਸੀ।
ਪਹਿਲਾਂ ਉਹ ਤਾਂ ਮਾੜੀ ਹੋਈ ਨਹੀਂ ਉਹ, ਉਹਨੂੰ ਉਹ ਨਹੀਂ ਮਾੜਾ ਹੋਇਆ।
ਹਾਂ, ਹੁਣ ਉਹ ਵੀ ਮਾੜਾ ਹੋ ਗਿਆ, ਉਹ ਵੀ ਮਾੜੀ ਹੈ।
ਹਾਂ, ਹੁਣ ਦੋਨੇ ਤੇ ਰਹੀ
ਦੇਖ ਲੈ, ਉਹ ਤਾਂ ਇੱਕ ਦੰਦ ਤੋੜੀ ਖਾਂਦੇ ਸੀ।
ਖਾਂਦੇ ਤੇ ਉਹ ਪਰ
ਹੈਂ, ਉਹ ਤਾਂ ਐਂ ਕਹਿੰਦੇ ਹੁੰਦੇ ਸੀ ਉਹ ਮੈਣੇ ਤੋਤੇ ਵਾਲੀ ਵੀ ਗੱਲ, ਤੇਰੇ 'ਚ ਮੇਰੀ ਜਾਨ ਹੈ।
ਹਾਂ ਨਹੀਂ ਕਿਰਨਾ ਆਈ ਨਹੀਂ ਤੀ ਮੈਨੂੰ ਵੀ ਇਹਨਾਂ ਦੀ ਲਿਹਾਜ਼ ਟੁੱਟ ਜੂ ਆਈ।
ਹਾਂ, ਫਰਕ ਬੜਾ ਪਿਆ ਹਨਾ ਚਾਚੀ?
ਫਰਕ ਬੜਾ ਪਿਆ ਪਾਇਆ ਕਿਸੇ ਨੇ ਹਨਾ, ਪਤਾ ਨਹੀਂ ਕਾਹਦੇ ਪਿੱਛੇ ਪਿਆ
ਦੇਖ ਲੈ। ਹਾਂ ਭਾਈ, ਕਹਿੰਦੇ ਹੁੰਦੇ ਨੇ ਫਾਨਾ ਤਾਂ ਫਾਨਾ ਹੀ ਹੁੰਦਾ, ਕੋਈ ਲਾ ਗਿਆ ਗਿੱਲਾ ਫਾਨਾ।
ਗਿੱਲਾ। ਸੱਚੀ ਗੱਲ ਆ। ਹਾਂ
ਚੱਲ ਆਪਾਂ ਨੇ ਕੀ ਲੈਣਾ, ਉਹੀ ਗੱਲ ਨੇ ਤਾਂ ਲੋਕਾਂ ਤੋਂ ਗੱਲਾਂ ਕਰਾ ਲੀਆਂ ਆ, ਨਾਲੇ ਹੋਣ ਲੈ ਸਾਰਾ ਵਿਗਾੜ ਪਾ ਕੇ ਬਹਿ ਗਏ।
ਤੇ ਹਾਂ, ਹੁਣ ਬਗੈੜ ਪਾ ਕੇ ਬਹਿ ਗਏ।
ਹੋਰ ਬਸ ਐਂ ਤਾਂ ਅਕਲ ਨਹੀਂ ਹੁੰਦੀ।
ਵੋਟਾਂ ਤਾਂ ਜਿਹਨੂੰ ਪੈਣਗੀਆਂ ਉਸੇ ਨੂੰ ਪੈਣਗੀਆਂ। ਆਹ ਉਧਰ ਲੁੱਚਪਣੇ ਕਰ ਗਿਆ ਤੇ ਕਿਹੜੇ ਕੰਮ ਸਰ, ਮੈਂ ਵੀ ਫਿਰ ਉਂਗਲੀ ਲਾਤੀ।
ਹਾਂ ਹਾਂ, ਤੈਨੂੰ ਵੋਟਾਂ ਪਾਵਾਂਗੇ।
ਮੈਂ ਕਿਹਾ ਹਾਂ, ਤੈਨੂੰ ਵੋਟ ਪਾਵਾਂਗੇ। ਵੋਟ ਕਿਰਨਾ ਸੱਚੀ ਤੂੰ ਵੀ ਚੰਗਾ ਆ ਗਈ, ਪੱਕੀ ਰਹੀ।
ਹਾਂ ਹਾਂ
ਆਪਾਂ ਨੂੰ ਜੋਤ ਨੂੰ ਪਾਉਣੀਆਂ ਨੇ ਵੋਟਾਂ ਤਾਂ।
ਹਾਂ ਹਾਂ, ਲੈ ਉਹ ਨਾ ਉਧਰ ਹੀ ਆ ਚਾਚੀ ਆਪਾਂ ਤਾਂ।
ਹਾਂ, ਪੜ ਮੇਰੀ ਧੀ। ਬਸ ਠੀਕ ਆ।
ਨਾਲੇ ਆਪਾਂ ਉਹਨਾਂ ਤੋਂ ਕਿਵੇਂ ਬਦਲ ਸਕਦੇ ਆ? ਐਡੇ ਸਿਆਣੇ ਨੇ ਦੋਨੇ ਜੀ, ਦੇਖਾ ਹੈ, ਮੁੰਡਾ ਉਹ ਚਾਰ ਬੰਦਿਆਂ 'ਚ ਖੜਦਾ, ਉਹ ਵਧੀਆ ਗੱਲ ਕਰਦਾ, ਤੇ ਬਹੂ ਹੈ ਫਿਰ ਪੜ੍ਹੀ ਲਿਖੀ ਹੈ, ਸਿਆਣੀ ਹੈ, ਸਾਰੀ ਸੂਝ ਹੈ।
ਹਾਂ ਜੋਨੇ ਜੀ, ਹਾਂ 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 ਹਾਂ, ਤਾਂ ਚੰਗਾ, ਬਸ ਠੀਕ ਆ।
ਹਾਂ
ਮੈਂ ਤਾਂ ਤਾਂ ਹੀ ਕਹੁੰਦੀ ਤੀ, ਬਸ ਆਪਾਂ ਉਹਦੇ ਕੰਨੀ ਹੀ ਆ ਤੇ ਹੁਣ ਕਹਿਣਾ ਤਾਂ ਸਭ ਨੂੰ ਪਊਗਾ।
ਹਾਂ, ਨਾ ਮੈਨੂੰ, ਹਾਂ ਮੈਨੂੰ ਵੀ ਮਿਲਿਆ ਸੀ ਉਹ ਮੁੰਡਾ ਜੇਪੀ ਉੱਥੇ।
ਅੱਛਾ।
ਹਾਂ, ਉਹ ਵੀ ਕਹਿੰਦਾ ਸੀ, ਕਹਿੰਦਾ ਮਾਸੀ ਦੇਖਿਓ ਨਿਗਾਹ ਰੱਖਿਓ, ਫਿਰ ਤਾਂ ਠਾਊਂਗਾ ਤੇਰੀ ਨੂੰਹ ਨੂੰ, ਨਹੀਂ ਠਾਉਂਦਾ ਨੀ।
ਹਾਂ ਨਾ ਹਾਂ,
ਮੈਂ ਆਖਿਆ ਭਾਈ ਬੇਫਿਕਰ ਹੋ ਕੇ ਠਾ ਦੇ, ਨਾਲ ਤੁਰਾਂਗੇ ਜਮਾ।
ਠਾ ਦੇ। ਨਾ ਨਾ, ਤੁਰਾਂਗੇ ਪੁੱਤ, ਤੁਰਾਂਗੇ।
ਹਾਂ, ਨਾ ਨਾ, ਹਾਂ ਹਾਂ ਨਾ, ਵੋਟਾਂ ਤਾਂ ਆਪਣੀ ਉਧਰ ਹੀ ਨੇ।
ਉਹ ਕਹਿਣਾ ਸਭ ਨੂੰ ਪਊਗਾ, ਪਰ ਜੋਤ ਨੂੰ ਪਾਵਾਂਗੇ।
ਨਾਲੇ ਤੂੰ ਐਂ ਕਰੀ, ਉਹ ਉਤਲੀ ਬੀਹੀ ਵਾਲਿਆਂ ਦੇ ਮਾੜਾ ਜਿਹਾ ਤੂੰ ਜਾਈ, ਮੇਰੇ ਤਾਂ ਘੱਟ ਬਣਦੇ ਉਹਨਾਂ ਨਾਲ।
ਪੱਕੀਆਂ ਨੇ ਆਪਣੀਆਂ। ਅੱਛਾ।
ਉਹਨਾਂ ਨਾਲ ਲੜਾਈ ਜੀ ਹੋ ਗਈ ਸੀ ਨਾ, ਉਹ ਸਾਡੇ ਖੇਤੋਂ ਕੱਖ ਕੁੱਖ ਜੇ ਵੱਢ ਲਏ ਸੀ।
ਅੱਛਾ।
ਉਹਦੇ ਸਾਡੇ ਮੁੰਡਿਆਂ ਨੇ ਮੈਨੂੰ ਕਹਿਤਾ ਕਿ ਤੂੰ ਜਾ ਕੇ ਕਹਿ ਕੇ ਆ। ਮੈਂ ਕਹਿਣ ਗਈ, ਉਹਨਾਂ ਦੀ ਬੁੜੀ ਮੇਰੇ ਗਲ ਪੈ ਗਈ।
ਹਾਂ।
ਹੁਣ ਉਹਨਾਂ ਦੇ ਮੈਂ ਤਾਂ ਜਾਂਦੀ ਨਹੀਂ, ਉਹਨਾਂ ਦੇ ਮਾੜਾ ਜਿਹਾ ਤੂੰ ਜ਼ੋਰ ਰੱਖੀ ਬਸ।
ਅੱਛਾ। ਮੇਰੇ ਤਾਂ ਉਹਨਾਂ ਨਾਲ ਵਾਲਾ ਹੀ ਬਣਦੀ ਆ।
ਹਾਂ, ਐਂ ਤਾਂ ਮੈਂ ਤੈਨੂੰ ਕਹਿਣ ਆਈ ਸੀ।
ਹਾਂ, ਮੈਂ ਤਾਂ ਪੁੱਛ ਗੱਲ ਕਰਦੀਆਂ ਨੇ।
ਹਾਂ, ਮੈਂ ਤੈਨੂੰ ਅਸਲ ਤਾਂ ਆਹੀ ਗੱਲ ਕਹਿਣ ਆਈ ਸੀ।
ਉਹ ਬੇਫਿਕਰ ਹੈ, ਉਹਨਾਂ ਨੂੰ ਮੈਂ ਪੱਕੇ ਕਰੂੰ, ਉਹਨਾਂ ਨੂੰ ਪੱਕੇ।
ਬਸ ਨਾ ਬੇਫਿਕਰ ਰਹਿ ਤੂੰ ਨਾ, ਨਾਲੇ ਲੰਬਰਦਾਰਾਂ ਦੇ ਘਰਾਂ 'ਚ ਮਾੜਾ ਜ਼ੋਰ ਰੱਖੇ।
ਹਾਂ ਭੱਜੋ, ਬ- ਉਹਨਾਂ ਨਾਲ ਵੀ ਮੇਰੀ ਬਣਦੀ ਆ।
ਹਾਂ
ਜੋਤ ਨੂੰ ਭਲਾ ਨਾ ਪਤਾ ਸੁਤਾ ਲਿਆਉ ਵੀ ਜੋਤ ਕੰਨੀ ਨੇ ਸਾਰੇ।
ਹਾਂ ਹਾਂ, ਆਪਾਂ ਸਾਰਾ ਉੱਗ ਸੁੱਗ ਰੱਖਾਂਗੇ, ਉਹ ਤਾਂ ਆਪਣੇ ਗਵਾੜ ਦੇ ਨੇ।
ਫੇਰ ਆਪਾਂ ਹਾਂ ਗਵਾੜ ਦੇ ਨੇ
ਇਹ ਤਾਂ ਆਪਾਂ ਕੀ ਲੈਣਾ, ਵਿਹਲਾ ਢੱਠਾ ਤੁਰਿਆ ਫਿਰਦਾ ਤੀਵੀਆਂ 'ਚ ਵੱਜਦਾ।
ਵੱਜਦਾ।
ਹਾਂ, ਚੰਗਾ ਚਾਚੀ, ਹੋਰ ਜਾਨੀ ਆ।
ਚੰਗਾ ਪੁੱਤ, ਚੰਗਾ।
ਆਈ ਤਾਂ ਮੈਂ ਟਲ ਕੇ ਸੀ, ਆਖੇ ਮੂਸਾ ਭੱਜਿਆ ਮੌਤ ਤੋਂ, ਮੌਤ ਅੱਗੇ ਖੜੀ।
ਹਾਂ, ਨਾ ਨਾ, ਆ ਵੀ ਚੰਗਾ ਹੋ ਗਿਆ, ਮੈਨੂੰ ਦੱਸ ਗਈ ਤੂੰ।
ਹੋਰ
ਚਲੋ ਮਾਸੀ ਜੀ ਅੰਦਰ ਹੀ ਆ ਜਾਓ ਬੇਬੇ।
ਚੱਲ ਪੁੱਤ ਚੱਲ।
ਹਾਂ, ਉਹਨੂੰ ਨਾ ਟਾਈਫਾਇਡ ਹੋ ਰਿਹਾ ਜੋਤ ਨੂੰ, ਹੋਰ ਉਹ ਪਈ ਸੀਗੀ।
ਅੱਛਾ, ਥੋੜਾ ਥੋੜਾ ਪਵਾਨ ਦਾ ਪੁੱਤ।
ਜੋਤ, ਉਹ ਨਾ ਮਾਸੀ ਜੀ ਦੇ ਬਈ ਆਏ ਨੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੋ ਜੀ?
ਬਹਿ ਜਾ।
ਬਹਿ ਜਾਓ ਬੇਬੇ।
ਹਾਂ ਹਾਂ ਪੁੱਤ, ਠੀਕ ਠਾਕ।
ਲੈ ਹੁਣ ਬਣਨਾ ਤਾਂ ਸਰਪੰਚਣੀ, ਹੁਣ ਐ ਢੇਰੀ ਢਾਕੇ ਨਾ ਪੈ, ਘੋੜੇ ਵਰਗੀ ਰਹਿ।
ਤੂੰ ਦਵਾਈ ਲੈ
ਨਹੀਂ ਨਹੀਂ ਜੀ, ਐਂ ਤਾਂ ਕੰਮ ਬਸ ਮੈਂ ਬਿਮਾਰ ਹੋਈ ਰਹੀ ਕਰਕੇ ਨਾ।
ਬੇਬੇ ਜੀ, ਸਰਪੰਚੀ ਦਾ ਸਾਡਾ ਹੈ ਜਾਂ ਨਹੀਂ ਮਨ ਜਾਂ ਹੈ ਨਹੀਂ ਇੰਨਾ।
ਤੇ ਥਾਂ ਥੋੜਾ ਪਵਾ ਲੈਂਦੇ ਟਾਈਫਾਇਡ ਦਾ। ਨਾ ਨਾ, ਕਿਉਂ ਨਹੀਂ ਭਾਈ ਮਾਨਾ, ਉਹ ਤਾਂ ਸਾਰੇ ਜੁੜੇ ਹੋਏ ਆ ਤੁਹਾਡੇ ਨਾਲ।
ਲੈ ਦੇਖ
ਦੇਖ ਲੈ ਬੇਬੇ, ਕਿਤੇ ਫਿਰ ਦੁਬਾਰੇ ਕਿਤੇ ਪਾਸਾ ਜਾਂ ਨਾ ਹੋ ਜਾਏ ਕਿਤੇ ਹੈ।
ਨਾ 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 ਨਾ,
ਬੇ ਪੁੱਤ, ਜਦੋਂ ਅਸੀਂ ਤੁਹਾਡੇ ਨਾਲ ਖੜੇ ਹਾਂ, ਦਿਨ ਰਾਤ ਇੱਕ ਕਰ ਦਿਆਂਗੇ। ਉਹ ਕਿਹੜੀ ਬੁੜੀ ਹੈ ਜਿਹੜੀ ਸਾਡੇ ਕਹੇ ਤੋਂ ਵੋਟ ਨਹੀਂ ਪਾਉਂਦੀ?
ਅਸੀਂ ਤਾਂ ਅੱਜ ਤਾਂ ਦਿਨ ਰਾਤ ਦੇਖੇ
ਲੈ
ਦੇਖ ਲੈ ਜੋਤ ਕਿਵੇਂ ਕਰੀ ਪਿੰਡ 'ਚ ਤਾਂ ਮੈਨੂੰ
ਤੇ
ਹਾਂ,
ਮੈਨੂੰ ਵੀ ਕਹਿੰਦੇ ਸੀ।
ਇਹ ਤਾਂ ਐਂ ਡਰਦੇ ਆ ਜੀ, ਮੈਂ ਇਹ ਕਹਿੰਦੇ ਵੀ ਐਂ ਹੋ ਜੇ ਕਈ ਵਾਰੀ ਵੋਟਾਂ ਹੋਰ ਨੂੰ ਪਾ ਦਿਓ, ਫਿਰ ਅਸੀਂ ਖੜੇ ਰਹੀਏ ਹਨਾ।
ਤੂੰ ਗੱਲ ਸੁਣ, ਅੱਜ ਤਾਂ ਦਸ ਘਰਾਂ ਕੰਨੀ ਜਾ ਆਈਆਂ, ਤੁਹਾਨੂੰ ਪਤਾ ਵੀ ਨਹੀਂ।
ਜਮੀ ਨਾ ਟੈਨਸ਼ਨ ਲਓ ਇਹ ਗੱਲ ਦੀ। ਨਾਲੇ ਐਂ ਦੇਖ ਲਓ, ਤੁਸੀਂ ਸਾਨੂੰ ਕਿਹਾ ਵੀ
ਨਾ
ਹਾਂ
ਸਪੋਰਟ ਕਰਿਓ
ਨਾ ਕਿਹਾ ਤਾਂ ਨਹੀਂ ਹੈਗਾ ਬੇਬੇ।
ਨਾ ਜੀ,
ਫੇਰ।
ਬਈ, ਮੇਰੀ ਗੱਲ ਸੁਣ ਪੁੱਤ, ਤੁਸੀਂ ਉਹ
ਸਾਡਾ ਤਾਂ ਇਰਾਦਾ ਹੀ ਨਹੀਂ ਹੈਗਾ ਸੀ ਮਾਸੀ ਫਿਰ।
ਨਾ ਪੁੱਤ, ਹਾਂ
ਭਲੇ ਮਾਨਸ ਬੰਦੇ, ਇਹ ਪੜ੍ਹੀ ਲਿਖੀ ਆ, ਆ ਲੰਡੇ ਲੁੱਚੇ ਫਿਰਦੇ ਨੇ।
ਹਾਂਜੀ ਹਾਂਜੀ ਬੇਬੇ। ਹਾਂ, ਇਹ ਤਾਂ ਗੱਲ ਥੋੜੀ ਸਹੀ ਹੈ। ਹਾਂ ਨਾ, ਜੇ ਤੁਸੀਂ ਨਾਲ ਹੋ ਫਿਰ ਤਾਂ ਆਪਾਂ ਸੰਗੀ ਤੋਂ ਫੜ ਕੇ ਦੱਬ ਦਾਂਗੇ ਸਾਰਿਆਂ ਨੂੰ।
ਹਾਂ, ਉਹ ਭਾਰੀ ਭਾ- ਭਾਰੀ ਉਹ ਨਹੀਂ ਭਾਰੀ ਦਾ,
ਹਾਂ, ਆਹ ਗੱਲ ਕੀਤੀ ਐ।
ਹਾਂ,
ਉਹ ਸਾਡੇ ਕੋਲੇ ਗਏ, ਮਿੱਠੀਆਂ ਠੰਡੀਆਂ ਮਾਰੇ, ਮੈਂ ਪਹਿਲਾਂ ਕੰਮ ਕਰਾਏ, ਮੈਂ ਆਏ
ਅੱਛਾ,
ਆਹੋ ਲੁਚੜਾ,
ਕਰਾਏ।
ਉਹ ਜੁਗਨੂ।
ਆਹੋ
ਹਾਂ, ਤੇ
ਅੱਛਾ, ਉਹਦਾ ਸੌ ਲੁੱਚਾ ਦਾ ਲੁੱਚਾ ਬਸ, ਤੂੰ
ਬੇ ਪੁੱਛ ਕਾਹਨੂੰ
ਉਹ ਉਹ
ਹੁਣ ਤੁਹਾਨੂੰ ਪਤਾ ਹੀ ਹੈ ਬਸ।
ਦਾਦੇ ਮਗਾਉਣੇ ਛੇੜੇ
ਹਾਂ,
ਇੱਕ ਹੋਰ ਇੱਕ ਹੋਰ ਫਿਰਦੀ ਆ ਕਿ ਗੁੰਡੀ ਰੰਨਾ ਪ੍ਰਧਾਨ
ਛੇੜਦਾ ਹੈ।
ਅੱਛਾ, ਲੜਾ ਲੁੱਚਾ ਚਾਹੁੰਦੇ ਗੁੰਡੀ ਦਾ ਪ੍ਰਧਾਨ।
ਰੰਨ ਪ੍ਰਧਾਨ।
ਓਹੋ, ਉਹ ਤਸਵੀਰ ਆ।
ਜਸਵੀਰ।
ਆਹੋ
ਹਾਂ,
ਓਹੋ, ਤੁਸੀਂ ਤਾਂ ਸਿਰੇ ਵਾਲਿਆਂ ਕੋਲੇ ਜਾ ਆਏ, ਸਾਡੇ ਕੋਲੇ ਤੁਸੀਂ ਬਾਅਦ ਚ ਆਏ ਹੋ। ਇਹ ਚੰਗੇ ਬੰਦੇ ਨੇ ਦੇਖ ਲੈ ਹੈ।
ਵੇ ਅਸੀਂ ਕਾ ਵੇ ਦਾਦੇ ਭਗਾਉਣੇ, ਅਸੀਂ ਕਾਹਨੂੰ ਗਏ ਆ?
ਹਾਂ,
ਅਸੀਂ ਬਹੁਤ ਲੈ ਗਏ ਤੇ
ਉਹ ਹਾਂ, ਉਹ ਤਾਂ
ਅੱਛਾ,
ਵੀ ਕਿਹੜੇ ਕਿਹੜੇ ਉਹ ਆਪ ਆ ਗਿਆ ਸੀ।
ਆਪ ਹੀ ਆ ਗਿਆ ਸੀ ਸਾਡੇ ਕੋਲੇ, ਮਾਸੀ ਸਾਨੂੰ ਵੋਟਾਂ ਪਾਇਓ, ਭਾਬੀ ਸਾਨੂੰ ਵੋਟਾਂ ਪਾਇਓ। ਮੈਂ ਕਿਹਾ ਹਾਂ ਭਾਈ, ਸੋਨੂੰ ਹੀ ਪਾਵਾਂਗੇ, ਹੋਰ ਕਿਸੇ ਨੂੰ ਕਿਉਂ ਪਾਵਾਂਗੇ?
ਚਲ ਹੁਣ ਮੈਨੂੰ ਐ ਦੱਸੋ ਪਹਿਲਾਂ।
ਅਸੀਂ ਤਾਂ ਵਿੱਚ ਵਿੱਚ ਦਸ ਘਰਾਂ ਨੂੰ ਤੇ ਜਮਾ ਉਹ ਵੱਡਾ ਲਾਣਾ ਨਿੱਕਾ?
ਹਾਂ ਹਾਂ ਹਾਂ।
ਉਹ ਆਪਣੇ ਕੰਨੀਆਂ।
ਪੱਕੇ ਕਰਿਆ ਏ?
ਹਾਂ, ਜਮਾ ਪੱਕੇ।
ਜੋ ਹੁਣ ਤੂੰ ਕਾਇਮ ਜੀ ਹੋ ਕੇ ਲੈ ਕੇ ਵਧੀਆ ਦਵਾਈ ਬੇਬੇ ਹੋਣਾ ਨਾਲ ਕੀੜਾ ਮਾਰਨਾ ਸ਼ੁਰੂ ਕਰ ਦੇ ਤੂੰ ਪਹਿਲੇ।
ਚਲ ਐਂ ਤਾਂ ਫਿਰ ਕੋਈ ਨਹੀਂ ਹੁਣ ਸਾਰੇ ਸਿਆਣੇ ਕਹਿੰਦੇ ਹੋ।
ਹਾਂ।
ਗੱਲ ਸੁਣ ਲੈ ਮੇਰੀ।
ਸਮਝ ਕੇ ਕਹਿੰਦੇ ਹੋਵੋਗੇ।
ਆਹ ਦੇਖ ਲੈ, ਬਾਹਰਲੇ ਵਿਹੜੇ ਵਾਲੇ ਸਾਰੇ ਤਾਂ ਉਹ ਪੱਕੇ ਘਰ ਨੇ।
ਠੀਕ ਹੈ।
ਹਾਂ।
ਉਤਲੀ ਬੀਹੀ ਵਾਲੇ ਉਹਨਾਂ ਨੂੰ ਵੀ ਕਿਹਾ ਹੈ।
ਠੀਕ ਹੈ।
ਠੀਕ ਹੈ। ਆ ਭਾਈ ਜਿਹੜੇ ਸਾਡੇ ਗਵਾੜ ਨੇ ਇੱਧਰ, ਇਹ ਤਾਂ ਕਿਸੇ ਪਾਸੇ ਜਾ ਹੀ ਨਹੀਂ ਸਕਦੇ ਦੋਨੇ।
ਇਹ ਜਮੀ ਛੋਟੇ ਕੰਨੀ ਨੇ।
ਸੁਣ ਗਈ ਗੱਲ? ਨਾਲੇ ਸਾਰਿਆਂ ਨੇ ਐਂ ਕਿਹਾ ਵੀ ਜੇ ਉਹਨਾਂ ਦੀ ਨੂੰਹ ਉੱਠਦੀ ਆ ਵੋਟਾਂ 'ਚ ਨਾ, ਭਾਵੇਂ ਹੱਥ 'ਚ ਫੜ ਕੇ ਮੋਹਰਾ ਆਪ ਲਾ ਦਿਓ।
ਜਮਾਂ
ਹੋਰ ਦੱਸ ਕੀ ਯਕੀਨ ਲੈਣਾ?
ਬਹੁਤ ਬਹੁਤ ਧੰਨਵਾਦ ਤੁਹਾਡਾ ਨਾ, ਤੁਸੀਂ ਜਾ ਕੇ ਆਈਆਂ।
ਹਾਂ ਹਾਂ।
ਹੁਣ ਮੇਰੀਆਂ ਜੋਤ ਆਪਾਂ ਐ ਕਰਦੇ ਆ, ਬੇਬੇ ਹੋਰਾਂ ਨੂੰ ਉਧਰ ਡਰਾਇੰਗ ਰੂਮ 'ਚ ਬਿਠਾ ਕੇ ਨਾ ਚਾਹ ਪਾਣੀ ਪਿਆ ਦਈਏ।
ਚਲ ਐਂ
ਨਾ ਪੁੱਤ, ਚਾਹ ਸੀ ਪੀ ਕੇ ਆਏ।
ਚਾਹ ਪਾਣੀ ਫੇਰ ਪੀਵਾਂਗੇ।
ਬੇਬੇ ਦੁੱਧ ਤਾਂ ਪੀਓ ਫਿਰ।
ਚਾਹ ਤਾਂ ਪੀ ਕੇ ਤਾਂ ਜਾਣ ਨਹੀਂ
ਵੇ ਕੱਲੀ ਕੱਲੀ ਚਾਹ ਨਹੀਂ ਪੀਂਦੀਆਂ ਵੀਰ, ਅਸੀਂ ਗੁਲਾਬ ਜਾਮਣਾ ਨਾ ਪੀਵਾਂਗੇ ਫੇਰ ਬਾਅਦ 'ਚ।
ਸਾਰਾ ਕੁਝ ਤੁਹਾਡੇ ਹੀ ਹੈ, ਜਿਵੇਂ ਕਹੋਗੇ ਉਵੇਂ ਪਾਰਟੀ ਕਰ ਲਾਂਗੇ।
ਬਸ।
ਉਹ ਤਾਂ ਤੁਹਾਡੇ ਮੂੰਹ 'ਚ ਘਿਓ ਸ਼ੱਕਰ, ਕੋਈ ਨਹੀਂ ਉਹ ਵੀ ਖਵਾਵਾਂਗੇ। ਤੁਸੀਂ ਬਹਿ ਜਾਓ ਕਿਹੜਾ ਚਾਹ ਬਣਾਉਣੀ ਆ।
ਡਿੱਗਿਓ ਨਾ।
ਨਾ ਨਾ ਹੁਣ ਨਹੀਂ ਡਿੱਗਦੇ ਬੇਬੇ।
ਗੱਲ ਸੁਣ ਲੈ। ਆਪਣੀ ਸਰਪੰਚੀ ਵੱਟ ਤੇ ਆ।
ਬਸ ਠੀਕ ਹੈ, ਜਦ ਤੁਹਾਡਾ ਸਾਥ ਆ ਫਿਰ ਅਸੀਂ ਕਾਹਨੂੰ ਦੱਬਦੇ ਆ।
ਬਸ ਚੱਕ ਦੋ ਝੰਡਾ।
ਬਸ ਚੱਕ ਦਿਆਂਗੇ ਬਸ ਹੁਣ।
ਮੈਂ ਤਾਂ
ਤੁਸੀਂ ਨਾਲ ਖੜੇ ਰਹੋਗੇ ਨਾ ਬਸ, ਫਿਰ ਸਾਨੂੰ ਕੋਈ ਪਰਵਾਹ ਨਹੀਂ ਹੈਗੀ।
ਵੇ ਮੈਂ ਤਾਂ ਚਾਚੀ ਨੂੰ ਆਪਦੀ ਨੂੰ ਕਿਹਾ ਹੈ, ਮੈਂ ਕਿਹਾ ਚੁੰਨੀ ਨੂੰ ਲੈਸ ਲਾ ਲੈ, ਆਪਣੀ ਸਰਪੰਚਣੀ ਨੂੰ ਐ ਜਾਇਆ ਕਰਾਂਗੇ ਟੌਰ ਕੱਢ ਕੇ ਨਾਲ ਬੈਠ ਕੇ।
ਨਾਲ ਬੈਠ ਕੇ ਜਾਇਆ ਕਰਾਂਗੇ।
ਤੁਹਾਡਾ ਮਾਮਾ ਦੇ ਹੁੰਦੇ ਸਾਨੂੰ ਕਾਹਦੀ ਸੋਚ ਹੈ।
ਤੇ ਇੱਕ ਸੱਚੇ ਪੁੱਤ ਉਹ ਉੱਠ ਖੜਿਆ ਇੱਕ ਹੋਰ ਆ।
ਕਿਹੜਾ?
ਉਹ ਹੋਰ ਉਹ ਫਿਰਦਾ, ਉਹ ਕਹਿੰਦਾ ਮੈਂ ਵੀ
ਉਹ ਟੌਰੇ ਜਿਹੇ ਵਾਲਾ?
ਹਾਂ, ਉਹ ਚੌਰਾ ਕਹਿੰਦਾ ਮੈਂ ਕਹੋ ਨਾ।
ਅੱਛਾ, ਉਹ ਖੁੰਡੇ ਵਾਲੇ।
ਖੁੰਡਾ ਮਾਰਕ।
ਅੱਛਾ, ਖੁੰਡਾ ਮਾਰ ਕੋ ਚੌਰਾ, ਠੀਕ ਹੈ।
ਉਹ ਕਹਿੰਦਾ ਮੈਂ ਇਕੱਲਾ ਹੀ ਪ੍ਰਧਾਨ ਆ।
ਉਹਦੇ ਮਗਰ ਬੇਬੇ ਘਰ ਦੇ ਵੀ ਹੈ ਨਹੀਂ।
ਹਾਂ, ਅੱਛਾ।
ਹੋਰ ਉਹਦੇ ਮਗਰ ਤਾਂ ਘਰ ਦੇ ਵੀ ਨਹੀਂ ਪਾਉਂਦੇ ਉਹ ਤਾਂ ਵੋਟਾਂ।
ਕਿਹਦੀ ਗੱਲ ਕਰਦੇ ਨੇ ਜੀ?
ਉਹ ਖੁੰਡੇ ਵਾਲਾ ਨਹੀਂ ਹੈਗਾ?
ਨੀ ਪਾਲਾ ਪਾਲਾ।
ਪਾਲਾ।
ਅੱਛਾ।
ਆਹੋ।
ਉਹ ਟੌਰੇ ਵਾਲਾ। ਹੋਰ
ਪੁੱਛਣਾ ਫੜ ਲੈ, ਐਡਾ ਛੱਡ ਲੈਂਦਾ ਖੁੰਡਾ ਫੜ।
ਉਹਦੇ ਮਗਰ ਤਾਂ ਕੋਈ ਹੈ ਨਹੀਂ, ਉਹ ਤਾਂ ਇਕੱਲੇ ਹੀ ਉੱਠਿਆ ਫਿਰਦਾ ਆਪ ਹੀ।
ਨਾ ਨਾ, ਉਹ ਤਾਂ ਕਹਿੰਦਾ- ਉਹ ਤਾਂ ਕਹਿੰਦਾ ਮੈਂ ਧਰਮ ਸੰਦੂਖੜੀ।
ਲੈ ਦੱਸ ਲੈ।
ਆਖੇ ਮੈਂ ਤਾਂ ਸਰਪੰਚ ਬਣਿਆ ਹੀ ਪਿਆ ਜੀ। ਮੈਂ ਕਿਹਾ ਹਾਂਜੀ ਹਾਂਜੀ, ਤੁਸੀਂ ਤਾਂ ਸਰਪੰਚ ਪੋਤੜਿਆਂ 'ਚ ਹੀ ਸੀਗੇ।
ਲੈ ਦੇਖ ਲੈ, ਬਿਨਾਂ ਵੋਟਾਂ ਤੋਂ ਹੀ।
ਲੈ ਦੇਖ ਲੈ ਵੀ ਤੈਨੂੰ ਸਿਆਣ ਦਾ ਕੋਈ ਹੈ ਨਹੀਂ, ਤੇਰੇ ਕਹੇ ਤੋਂ ਤਾਂ ਕੋਈ ਉਹੀ ਗੱਲ ਹੈਗੀ।
ਘਰੇ ਪੁੱਛ ਦੱਸ ਨਹੀਂ।
ਪੁੱਛ ਦੱਸ ਨਹੀਂ।
ਚੱਲ ਕੋਈ ਨਹੀਂ ਮਾਸੀ, ਬੀਬੀ, ਆਪਾਂ ਕਾਹਨੂੰ ਐਵੇਂ ਉਹੀ ਗੱਲ ਅਹ, ਮੈਲ ਧੋਤੀ ਐ।
ਹਾਂ।
ਮੇਰੀ ਗੱਲ ਸੁਣ ਲੈ।
ਜਿਹੜਾ ਜਿੱਤੂ ਦੇਖਿਆ ਜਾਊ।
ਜੇ ਕੋਈ ਘਰੇ ਉਹਦੇ ਨਾਲ ਵਗ ਜੇ ਨਾ, ਉਹਦੇ ਘਰੇ ਤਾਂ ਕੋਈ ਚਾਹ ਦਾ ਗਲਾਸ ਨਹੀਂ ਬਣਾ ਕੇ ਦਿੰਦੀ ਨੂੰ।
ਲੈ ਆਹ ਤਾਂ ਗੱਲ
ਨਾਲੇ ਚਾਰ ਨੇ ਨੂੰ। ਹਾਂ।
ਆਹ ਕਿਰਨਾ।
ਹਾਂ।
ਇਹ ਆ ਤਾਂ ਇਹ ਗੱਲ ਕੀ ਕਹੀ ਵੀ ਖਮ ਜਿੱਤਾ ਕੋਈ ਹਾਰੋ ਕੋਈ ਜਿੱਤਾ।
ਲੈ।
ਲੈ ਇਹ ਗੱਲ ਵੀ ਨਾ ਕਹੇ।
ਆਪਾਂ ਤਾਂ ਬੀਬੀ ਐਂ ਸੋਚ ਕੇ ਨਹੀਂ ਚੱਲਦੇ
ਤੂੰ ਤਾਂ ਪੱਕੀ ਸਰਪੰਚਣੀ ਆ।
ਨਾ ਨਾ।
ਨਾਲੇ ਤੈਨੂੰ ਮੈਂ ਜੋਤ ਹੋਰ ਗੱਲ ਦੱਸਦਾ,
ਇਹ ਜਿਵੇਂ ਉਹ ਕਹਿੰਦੇ ਨੇ ਉਹਨੇ ਪੁਰਾਣੇ ਖੁੰਡ, ਇਹ ਬੇਬੇ ਦੋਨੇ ਪੁਰਾਣੇ ਖੁੰਡ ਨੇ ਇਹ ਆਪਣੇ ਪਿੰਡ ਦੀ। ਹਾਂ, ਲਾਣੇ ਘਰਾਣੇ ਵਾਲੀਆਂ ਨੇ ਇਹ।
ਮੰਨ ਜਾਏਗੀ।
ਹਾਂ, ਇਹਨਾਂ ਦੇ ਮਗਰ ਜਿਹੜੇ ਆਪਣੇ ਦੋ ਤਿੰਨ ਲਾਣੇ ਨੇ ਨਾ ਪਿੰਡ ਦੇ, ਸਾਰੇ ਇਹਨਾਂ ਦੇ ਹੱਥ 'ਚ ਹੀ ਨੇ।
ਅਸੀਂ ਤਾਂ ਮੋਹਰ ਲਾਇਆ ਹੀ ਆ ਸਰਪੰਚੀ ਤੇ।
ਹਾਂ।
ਠੀਕ ਹੈ।
ਪਰਵਾਹ ਨਾ ਮੰਨੋ ਤੁਸੀਂ। ਹਾਂ, ਦੇਖੀ ਸਿਆ ਲੈ ਸ਼ੇਰਾ, ਹੁਣ ਪਸੇਰੀ ਦਾ ਦਿਲ ਰੱਖੋ ਕਿਰਾ ਗੇੜਾ ਦੇ ਦਿਓ ਆਪਦੇ ਘਰਾਂ 'ਚ।
ਦੇ ਲੈ ਟੈਨਸ਼ਨ ਨਾ ਲਓ, ਤੁਸੀਂ ਨਾਲ ਹੋ, ਫਿਰ ਸਾਨੂੰ ਕੋਈ ਪਰਵਾਹ ਨਹੀਂ।
ਜਿਹੜੇ ਪਾਸੇ ਕਹੇਗਾ ਅਸੀਂ ਦੋਨੇ ਜਣੀਆਂ ਨਾਲ ਹੀ ਆ।
ਨਾਲ ਵਗ ਚੱਲਿਓ ਫਿਰ ਮੇਰੇ।
ਉਹ ਆਪਣਾ ਲਾਣਾ ਵੱਡਾ।
ਉਹ ਤਾਂ ਹੈਗੀ ਹੈਗੇ ਨੇ ਫਿਰਨ ਨੂੰ ਤਾਂ ਮੂਹਰੇ ਹੈਗੇ, ਉਹਨਾਂ ਨੂੰ ਖਿੱਚ ਕੇ ਆਪਾਂ ਲਿਆਵਾਂਗੇ।
ਉਹ ਕਹਿੰਦੇ ਚੱਲਾਂਗੇ ਸੀ ਨਾਲ।
ਸਾਰੇ ਜਾਣਗੇ।
ਆਖਰੇ ਫਿਰ ਅਸੀਂ ਘਰੇ ਆਵਾਂਗੇ, ਨਾਲੇ ਤਾਏ ਹੋਰਾਂ ਨੂੰ ਘਰੇ ਰੱਖਿਓ, ਨਾਲੇ ਬਾਈ ਹੋਰਾਂ ਨੂੰ ਘਰੇ ਰੱਖਿਓ।
ਬਸ ਠੀਕ ਆ। ਬਸ ਠੀਕ ਆ।
ਬਸ ਠੀਕ ਆ, ਹਾਂ।
ਗੱਲ ਸੁਣ ਵੀਰ, ਨਾਲੇ ਨਾ ਜਦੋਂ ਉਹਨਾਂ ਨੂੰ ਐ ਪਤਾ ਲੱਗਿਆ ਵੀ ਜੋਤ ਉੱਠ ਖੜੀ,
ਹਾਂ,
ਉਹ ਸਾਰਿਆਂ ਨੂੰ ਚਾਅ ਚੜ ਗਿਆ।
ਉਹਨਾਂ ਦਾ ਚਾਅ ਚੜ ਗਿਆ।
ਫੇਰ ਦੇਖ ਲੈ ਜੋਤ ਕਿੰਨਾ ਮਾਣ ਕਰਦੇ ਨੇ ਆਪਣਾ।
ਹੋਰ ਉਹਨਾਂ ਦਾ ਬਾਹਲਾ ਮਾਣ ਕਰ- ਲੈ ਭਾਈ, ਆ ਤਾਂ ਅਸੀਂ ਆਈਆਂ ਸੀ ਤੁਹਾਨੂੰ ਦੱਸਣ ਵੀ ਆਪਦਾ ਕਾਇਮ ਰਹੋ, ਕਿਤੇ ਨਾ ਤੁਸੀਂ ਉਹ ਕਰੋ, ਗੌਰ ਕਰੋ ਗੱਲ ਤੇ।
ਨਾ, ਨਾ ਮਾਸੀ।
ਜਦੋਂ ਤੁਸੀਂ ਕਹਤਾ ਫਿਰ ਇਦੋਂ ਪਿੱਛੇ ਕੀ ਰਹਿ ਗਿਆ?
ਹਾਂ, ਸਹੀ ਗੱਲ ਆ।
ਲੈ ਸਾਡੇ ਤਾਂ ਨਾ ਅੱਜ ਬਾਹਲਾ ਹੀ ਔਖਾ ਹੋਇਆ ਪਿਆ।
ਕੀ ਗੱਲ ਹੋ ਗਈ ਮਾਸੀ?
ਆ ਤੇਰਾ ਚਾਚਾ ਤਾਂ ਗਿਆ ਹੋਇਆ ਹੈਗਾ, ਉਹ ਤਾਂ ਮੁੜ ਕੇ ਬੌੜੇ ਹੀ ਨਹੀਂ, ਆਪਦੀ ਭੈਣ ਕੋਲੇ ਬੈਠਾ ਹੈ।
ਅੱਛਾ।
ਉੱਥੇ ਗਏ ਦੇ ਪਤਾ ਨਹੀਂ ਕੋਈ ਠੋਕਰ ਠੋਕਰ ਵੱਜ ਗਈ, ਉਹ ਨੌ ਪੱਕ ਗਿਆ।
ਮੈਂ ਲਿਆਉਂਗਾ ਚਾਚੇ ਨੂੰ ਜਾ ਕੇ।
ਵੇ ਤੂੰ ਕਾਹਨੂੰ ਲਿਆਉਣਾ ਹੈਗਾ, ਆਪੇ ਆ ਜਾਣਗੇ।
ਕਰਕੇ ਲਿਆਉਂਗਾ ਮੈਂ ਜਾ ਕੇ।
ਆ ਮਾਂ ਕਰੋ ਹੁਣ ਮੁੰਡੇ ਵਿਆਹ ਤੁਰ ਗਏ, ਆ ਮੁ- ਵੱਡੇ ਮੁੰਡੇ ਦੀ ਸਾਲੀ ਦਾ ਵਿਆਹ ਹੈ।
ਅੱਛਾ ਅੱਛਾ।
ਉਹ ਕਹਿੰਦੇ ਦੋਨੇ ਹੀ ਆਉਣ, ਦੋਨੇ ਬਹੂ ਆਉਣ, ਦੋਨੇ ਮੁੰਡੇ ਆਉਣ।
ਅੱਛਾ ਅੱਛਾ, ਜੀਤੇ ਜੀ ਦਾ।
ਹੋਰ।
ਅੱਛਾ।
ਸਾਡੇ ਦਾ ਪੁੱਛਣਾ, ਮੈਂ ਜੱਸੇ ਨੂੰ ਕਿਹਾ ਸੀ ਵੀ ਜੱਸੇ ਤੂੰ ਕੱਲਾ ਵਗ ਜਾ।
ਹਾਂ।
ਕਹਿੰਦਾ ਮਾਂ ਗੁੱਸਾ ਕਰਨਗੇ। ਮਾਂ ਚੱਲ ਭਾਈ ਤੁਹਾਡੀ ਮਰਜ਼ੀ ਹੈ, ਵਗ ਜਾਓ, ਸਾਰ ਲਾਂਗੇ ਔਖੇ ਸੌਖੇ।
ਚੱਲ ਉਹ ਤਾਂ ਫਿਰ ਜਾਣਾ ਬਣਦਾ, ਬਣਦਾ, ਬਣਦਾ।
ਹੁਣ ਘਰੇ ਤਾਂ ਸਰ ਗਿਆ ਸਾਰੇ ਧੰਦਿਆਂ ਦਾ।
ਹਾਂ।
ਪੁੱਤ ਨਾਲੇ ਤਾਂ ਪਾਣੀ ਲਾਉਣ ਵਾਲਾ ਪਿਆ, ਨਾਲੇ ਕੱਖਾਂ ਦਾ ਔਖਾ ਹੋ ਰਿਹਾ, ਕੱਖ ਕੌਣ ਲਿਆਵੇ ਖੇਤੋਂ? ਹੁਣ ਮੈਂ ਜਾਵਾਂ? ਲੈ ਦੱਸ, ਬਾਹਲਾ ਹੀ ਔਖਾ ਹੋ ਗਿਆ ਭਾਈ। ਐਂ ਕਰੀ, ਆ ਤੁਹਾਡੇ ਵਾਲੇ ਨੌਕਰ ਨੂੰ ਕਹਿੰਦੀ ਆ ਚਾਰ ਕੁ ਦਿਨ ਤਾਂ ਉਹਨਾਂ ਨੂੰ ਵਿਆਹ 'ਚ ਲੱਗੇ ਜਾਣਗੇ।
ਹਾਂ, ਹਾਂ।
ਜੇ ਚਾਰ ਕੁ ਦਿਨ ਕੱਖ ਲਿਆ ਕੇ ਛੱਡ ਦਿਆ
ਮੈਂ ਹੁਣੇ ਹੀ ਕਹਿ ਦੇਣਾ ਮਾਸੀ।
ਲੈ ਮਾਸੀ, ਕਹਿਣ ਵਾਲੀ ਗੱਲ ਆ ਭਲਾ ਕੋਈ ਇਹ?
ਟੈਨਸ਼ਨ ਨਾ ਲੈ।
ਕੋਈ ਨੀ ਕਹਿ
ਆ ਤੂੰ ਉੱਥੇ ਬਾਗਲ ਜੋ ਬਣੀ ਬੁਲਾ ਕੇ ਲੈ ਜਾ ਆਪਣੇ ਚੋਂ, ਨਹੀਂ ਮੈਂ ਉਹਨੂੰ ਕਹਿ ਦੇਣਾ ਵੀ ਭਾਈ ਮਾਸੀ ਕੋਲੇ ਜਾਇਆ।
ਆ ਉਹਨੂੰ ਕਹ ਲਿਆ ਕੇ ਟੋਕਾ ਕਰਕੇ ਨਾ ਕੇਰਾਂ ਸਿੱਟਿਆ ਹੈ ਕਰੇ।
ਮੈਂ ਭੇਜ ਦੂੰਗਾ ਕਿ ਨਾ ਨੂੰ ਆਪਦੇ ਕੰਮ ਨੇ ਜਿਹੜੇ ਸਮਝਾ ਦੀ।
ਚੰਗਾ।
ਠੀਕ ਹੈ।
ਚੰਗਾ ਪੁੱਤ।
ਟੈਨਸ਼ਨ ਨਾ ਲੈ ਮਾਸੀ ਤੂੰ।
ਧੰਨਵਾਦ।
ਬਸ ਜਾਓ ਤੁਸੀਂ ਇੰਨਾ ਕਰ ਹਾਂ, ਕੋਈ ਗੱਲ
ਬਸ ਠੀਕ ਹੈ, ਠੀਕ ਹੈ। ਆ ਦੋ ਚਾਰ ਦਿਨਾਂ ਦੀ ਖਿਆਈ ਹੈ, ਇੰਨੇ ਆ ਜਾਣਗੇ। ਕਹਿੰਦੇ ਮਿਲਣੀ ਕਰਕੇ ਆਵਾਂਗੇ। ਮੈਂ ਕਿਹਾ।